ਇਹ ਤੋੜ ਬਹੁਤ ਭੈੜੀ ਹੈ ਜੀ।
ਜਿਹੜਾ ਚਿੱਟੇ ਵਾਲਾ, ਉਹ ਮਾਂ ਰੋਕਦੀ?
ਹਾਂ ਜੀ, ਹਾਂ ਰੋਕਦੀ ਸੀ ਵੀ ਉਹਨੂੰ ਪਤਾ ਸੀ ਵੀ ਕੋਈ ਗਲਤ ਕ- ਕੰਮ ਨਾ ਕਰ ਲਏ ਜਾਂ ਕੁਛ ਕਰ ਲਏ, ਉਹ ਵਿਚਾਰੀ ਪੈਸੇ ਵੀ ਦਿੰਦੀ ਸੀ ਰੋਜ਼।
ਕਦੇ ਮਾਂ ਦੀ ਅੱਖਾਂ 'ਚ ਹੰਝੂ ਦੇਖੇ?
ਬਹੁਤ ਜ਼ਿਆਦਾ ਜੀ।
ਪਿਓ ਨਹੀਂ ਜਾਂਦਾ ਸੀ?
ਨਹੀਂ, ਉਹ ਨਹੀਂ ਹੈ, ਉਹ ਬਿਮਾਰ ਰਹਿੰਦੇ ਨੇ ਵਿਚਾਰੇ, ਉਹ ਤਾਂ ਮੰਜੇ 'ਚ ਹੀ ਨੇ, ਉਹਨਾਂ ਦਾ ਬਲੱਡ ਪਵਾਉਣਾ ਪੈਂਦਾ ਤਿੰਨ ਕੁ ਮਹੀਨਿਆਂ ਬਾਅਦ ਜੀ।
ਪਿਓ ਨੂੰ?
ਹਾਂ ਜੀ।
ਕੱਲੀ ਮਾਂ ਹੀ ਆ ਜਿਹੜੀ ਮਤਲਬ ਕੰਮ ਕਰਦੀ ਆ, ਪੈਸਾ ਲਿਆਉਂਦੀ ਆ, ਘਰ ਚਲਾਉਂਦੀ ਆ, ਫਿਰ ਉਹ ਤੁਹਾਡੇ ਪਿੱਛੇ ਮਿੰਨਤਾਂ ਵੀ ਕਰਦੀ ਆ।
ਹਾਂ, ਮੇਰੀ ਮਾਂ ਦੇ ਹੱਥ ਹੀ ਹੈ ਸਾਰਾ ਕੁਛ ਜੀ। ਹਾਂ ਜੀ, ਉਹ ਕਮੇਟੀ ਵਾਲੇ ਕੋਲ ਆਏ ਵੀ ਮੇਰਾ ਇਕੱਲਾ ਪੁੱਤ ਰਹਿ ਗਿਆ, ਵੀ ਇਹਨੂੰ ਬਚਾਓ ਕਿਵੇਂ ਨਾ ਕਿਵੇਂ ਕਰਕੇ, ਵੀ ਚਾਹੇ ਆਪਣਾ ਜੋੜੋ। ਸਾਰਾ ਜਿੰਨਾ ਵੀ ਪੈਸਾ ਸੀ ਮੇਰੇ ਕੋਲ, ਘਰਦਿਆਂ ਕੋਲ, ਸਾਰਾ ਖਰਾਬ ਕਰਤਾ ਜੀ ਮੈਂ ਚਿੱਟੇ 'ਚ।
ਤੁਸੀਂ ਚਿੱਟੇ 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 'ਚ।
ਹਾਂਜੀ, ਚਿੱਟੇ 'ਚ ਅੱਠ ਲੱਖ ਤਾਂ ਗਿਆ ਹੀ ਗਿਆ ਜੀ, ਜਿਹੜਾ ਮੈਂ ਘਰੋਂ ਡਾਇਆ ਪੈਸਾ ਉਹ ਅਲੱਗ ਹੈ ਜੀ।
ਮਾਂ ਕਿੱਥੋਂ ਲਿਆਉਂਦੀ ਸੀ ਪੈਸੇ?
ਮਾਂ ਕੋਲ ਸੇਵ ਕਰੇ ਹੋਏ ਸੀਗੇ ਜੀ, ਜਿੱਦਾਂ ਸਾਡੀ ਜ਼ਮੀਨ ਵੇਚੀ ਸੀ ਕਿ ਕਿੱਲਾ, ਉਹ ਮੇਰੇ ਨਾਨਾ ਜੀ ਨੇ ਪੈਸੇ ਦਿੱਤੇ ਹੋਏ ਸੀ ਕੁਛ, ਉਹਨਾਂ ਕੋਲੇ ਹੈਗੇ ਸੀਗੇ ਜੀ।
ਹੂੰ।
ਕਦੇ ਦੋ ਹਜ਼ਾਰ ਲੈ ਲੈਣਾ, ਹਜ਼ਾਰ ਲੈ ਲੈਣਾ, ਉਹਨੇ ਦੇ ਦੇਣੇ।
ਕਦੇ ਮਾਂ ਨੇ ਇਹ ਸੋਚਿਆ ਨਹੀਂ ਕਿ ਕਈ ਥਾਵਾਂ ਤੇ ਦੇਖਿਆ ਕਿ ਮੁੰਡਿਆਂ ਨੂੰ ਸੰਗਲ ਲਾ ਕੇ ਰੱਖਣ ਲੱਗ ਗਏ ਸੀ?
ਮੈਨੂੰ ਬਸ ਸੁੱਤੇ ਪਏ ਨੂੰ ਸੈਂਟਰ ਚੁਕਾ ਦਿੰਦੇ ਜੀ। ਇੰਨੇ ਦਾ ਬਹੁਤ ਜ਼ਿਆਦਾ ਜੀ, ਇੰਨੀ ਜ਼ਿਆਦਾ ਸਖਤਾਈ ਆ, ਬਸ ਉੱਥੇ ਤਾਂ ਬੰਦਾ ਇੱਦਾਂ ਕਹਿੰਦਾ ਵੀ ਮੈਂ ਜੇਲ੍ਹ 'ਚ ਜਾਇਆ ਆਉਂਦਾ, ਵੀ ਇੱਥੇ ਨਾ ਰੱਬ ਲੈ ਕੇ ਆਵੇਗਾ।
ਉੱਥੇ ਕੁੱਟਦੇ ਆ ਸੈਂਟਰਾਂ 'ਚ?
ਸਵੇਰੇ ਪੰਜ ਵਜੇ ਤਾੜੀ ਮਾਰ ਦਿੰਦੇ ਨੇ, ਤਿੰਨ ਮਿੰਟਾਂ 'ਚ ਟੂਟੀ ਥੱਲੋਂ ਹੋ ਕੇ ਨਹਾਉਣਾ ਪੈਂਦਾ।
ਗਰਮੀ ਹੋਵੇ ਠੰਡ ਹੋਵੇ?
ਹਾਂ ਜੀ, ਠੰਡਾਂ 'ਚ ਵੀ।
ਰੋਟੀ?
ਰੋਟੀ ਮਿਣ ਕੇ ਸਵੇਰੇ ਜਿਵੇਂ ਇੱਕ ਇੱਕ ਕੜਛੀ ਉਹਦੀ ਆਪਣੇ ਚੌ ਦਲੀਏ ਦੀ, ਪੰਤਾਲੀ ਜਾਣੇ।
ਫਿਰ ਭੱਜੇ ਆਉਂਦੇ ਸੀ ਤੁਸੀਂ, ਛੱਡ ਕੇ ਭੱਜੇ ਆਉਂਦੇ ਸੀ ਸੈਂਟਰ 'ਚੋਂ?
ਕਿੱਥੋਂ ਜੀ? ਉੱਥੋਂ ਸੈਂਟਰ 'ਚੋਂ ਭੱਜ ਹੀ ਨਹੀਂ ਸਕਦਾ ਬੰਦਾ, ਉਹਨਾਂ ਦੇ ਰੂਲ ਹੀ ਇੰਨੇ ਸਖਤ ਨੇ ਉਹਦਾ ਬੰਦੇ ਦੇ ਬਾਰੇ ਜੇ ਕੋਈ ਇੱਦਾਂ ਦੀ ਗੱਲ ਸੋਚ ਵੀ ਲਵੇ, ਉਹਨੂੰ ਜਿੱਦਾਂ ਇੰਨਾ ਜ਼ਿਆਦਾ ਮੂਧਾ ਪਾ ਕੇ ਕੁੱਟਦੇ ਨੇ ਡਾਂਗਾਂ ਨਾਲ, ਇਹ ਨਹੀਂ ਪਤਾ ਪੰਜ ਡਾਂਗਾਂ ਤੋੜ ਦੇਣ।
ਕਿੰਨੇ ਦੋਸਤ ਸੀ ਜਿਹੜੇ ਨਾਲ ਸੀ ਜਿਹੜੇ?
ਇਹ ਬਹੁਤ ਜ਼ਿਆਦਾ ਸੀਗੇ ਜੀ, ਪੱਚੀ ਤੀਹ ਜਣੇ ਸੀ ਸਾਰੇ।
ਇੱਕ ਪਿੰਡ ਦੇ?
ਨਹੀਂ, ਲਵੇ ਲਵੇ ਕੋਲੇ ਕੋਲੇ ਪਿੰਡਾਂ ਦਾ ਸਾਰਾ ਗਰੁੱਪ ਬਣਾਇਆ ਹੋਇਆ ਸੀ ਮੰਡੀਰ ਦਾ ਜਿਵੇਂ।
ਸਿਰਫ ਨਸ਼ਿਆਂ ਦਾ?
ਨਹੀਂ, ਜਿਵੇਂ ਲੜਾਈ ਪੜ੍ਹਾਈ 'ਚ ਜਾਣਾ ਜੀ, ਸਾਰੇ ਐਂ ਯਾਰ ਦੋਸਤ ਬਸ ਇੱਕ ਇਕੱਠੇ ਰਹਿੰਦੇ ਸੀ, ਲੜਦੇ ਭਿੜਦੇ ਰਹਿੰਦੇ, ਕਿਤੇ ਕਿਸੇ ਨੂੰ ਕੁੱਟਿਆ, ਕਿਸੇ ਨੂੰ ਕੁਛ ਕਰਿਆ, ਬਸ ਇੱਦਾਂ ਦਾ ਗਰੁੱਪ।
ਅੱਛਾ, ਇਹ ਕੰਮ ਵੀ ਤੁਸੀਂ ਕਰਦੇ ਰਹੇ। ਕੋਈ ਨਾਲ ਦਾ ਸਾਥੀ ਇਹੋ ਜਿਹਾ ਜਿਹੜਾ ਤੁਸੀਂ ਜਿਹਨੂੰ ਦੋਸਤ ਕਹਿੰਦੇ ਹੋ, ਮੈਂ ਤਾਂ ਕਹਿੰਦਾ ਨਹੀਂ ਉਹਨਾਂ ਨੂੰ ਦੋਸਤ, ਤੁਹਾਡੇ ਕੋਈ ਹੋਈ ਘਟਨਾ ਓਵਰਡੋਜ਼ ਨਾਲ ਮਰਿਆ ਹੋਵੇ?
ਹਾਂ ਜੀ। ਹਾਂਜੀ। ਘਟਨਾ ਸਾਡੇ ਪਿੰਡ ਉਹ ਅੱਠ ਮੁੰਡੇ ਇਕੱਲੇ ਇਕੱਲੇ ਸੀ ਜਿਹੜੇ ਘਰੋਂ ਅੱਠ ਮੁੰਡੇ ਮੇਰੇ ਨਾਲ ਦੇ ਮਰ ਗਏ ਜੀ ਸਾਡੇ ਪਿੰਡ ਦੇ।
ਤੁਹਾਡੇ ਨਾਲ ਜਿਹੜੇ ਰਹਿੰਦੇ ਸੀ ਓਵਰਡੋਜ਼ ਨਾਲ?
ਹਾਂ ਜੀ। ਹਾਂ ਜੀ, ਓਵਰਡੋਜ਼ ਨਾਲ। ਤੇ ਅਸੀਂ ਦੋ ਜਣੇ ਆਪਦੀ ਸਮੈਕ ਲਾ ਕੇ ਆ ਗਏ, ਉਦੋਂ ਤੀਜੇ ਦਾ ਫੇਰ ਫੋਨ ਆ ਗਿਆ, ਉਹ ਇੱਕ ਹੋਰ ਪਿੰਡ ਦਾ ਸੀ, ਤਿੰਨੇ ਅਲੱਗ-ਅਲੱਗ ਪਿੰਡ ਦੇ ਹੋ ਗਏ ਤੇ ਮੈਂ ਓਵਰਡੋਜ਼ ਹੋ ਗਿਆ। ਤੇ ਇੱਕ ਮੇਰਾ ਪੈਰ ਨੀਚੇ ਸੜਕ 'ਤੇ ਘਿਸਰਦਾ ਆਇਆ ਦੋ ਤਿੰਨ ਕਿਲੋਮੀਟਰ, ਉਹ ਵੀ ਟਾਇਟ ਸੀ।
ਮੋਟਰਸਾਈਕਲ ਤੇ।
ਹਾਂ ਜੀ, ਪੂਰਾ ਮੇਰਾ ਅੱਧਾ ਪੈਰ ਖਤਮ ਕਰਤਾ ਉਹਨਾਂ ਨੇ।
ਹੂੰ।
ਤੇ ਉਹ ਤੋਂ ਬਾਅਦ ਉਹ ਡਰ ਗਏ ਵੀ ਇਹ ਬੰਦਾ ਬਚਿਆ ਨਹੀਂ ਕਰ, ਜਿਹਦੇ ਕੋਲ ਉਹ ਤਾਂ ਮਰੇ ਹੀ ਸਮਝ ਕੇ ਤੁਰਿਆ ਸੀ।
ਜਿਹੜੇ ਨਾਲ ਦੇ ਜਿਨ੍ਹਾਂ ਨੂੰ ਤੁਸੀਂ ਦੋਸਤ ਕਹਿ ਰਹੇ ਹੋ।
ਉਹਨਾਂ ਨੇ ਐਂ ਤੱਕ ਵੀ ਨਹੀਂ ਦੇਖਿਆ ਵੀ ਬੰਦਾ ਜਿਉਂਦਾ ਕਿ ਮਰ ਗਿਆ। ਹੱਡਾ ਰੂੜ 'ਚ ਸੁੱਟਿਆ ਮੈਨੂੰ, ਮੇਰਾ ਮੋਬਾਇਲ ਕੱਢ ਲਿਆ, ਆਧਾਰ ਕਾਰਡ, ਪੈਸੇ ਕੱਢ ਲਏ ਜੀ ਮੇਰੇ।
ਲੱਗੀ ਨਜ਼ਰ Punjab ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਮੈਂ ਹੈਪੀ ਭਗਤਾ। ਪੋਡਕਾਸਟ ਅਕਸਰ ਤੁਸੀਂ ਸੁਣਦੇ ਹੋ, ਉਸ ਪੋਡਕਾਸਟ ਦੇ ਵਿੱਚ ਕਿਸੇ ਦੀ ਜ਼ਿੰਦਗੀ ਦੀ ਕਹਾਣੀ ਹੁੰਦੀ ਹੈ, ਕਿਸੇ ਦਾ ਸਟਰਗਲ ਹੁੰਦਾ ਹੈ। ਅੱਜ Punjab ਦੀ ਗੱਲ ਕਰਾਂਗੇ, Punjab ਦੇ ਉਸ ਦਰਿਆ ਦੀ ਗੱਲ ਕਰਾਂਗੇ ਜਿਸ ਨੂੰ ਨਸ਼ਿਆਂ ਦਾ ਦਰਿਆ ਕਿਹਾ ਜਾਂਦਾ ਹੈ। ਫਰੇਮ ਦੇ ਵਿੱਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਉਸ ਦੀ ਪਛਾਣ ਲੁਕੋਈ ਗਈ ਹੈ ਤਾਂ ਕਿ ਉਹ ਨੌਜਵਾਨ ਆਪਣਾ ਹੌਸਲਾ ਨਾ ਛੱਡ ਸਕੇ। ਅਸੀਂ ਉਸ ਦੀ ਕਹਾਣੀ ਜ਼ਰੂਰ ਸੁਣੀਏ, ਇਹ ਕਹਾਣੀ ਘਰ ਘਰ ਜਾਣੀ ਚਾਹੀਦੀ ਹੈ ਤਾਂ ਕਿ ਅਸੀਂ ਇਸ ਨੌਜਵਾਨ ਦੇ ਰਾਹੀਂ ਹੋਰ ਨੌਜਵਾਨਾਂ ਨੂੰ ਇੱਕ ਚੰਗਾ ਸੁਨੇਹਾ, ਇੱਕ ਚੰਗੀ ਜ਼ਿੰਦਗੀ ਵੱਲ ਪ੍ਰੇਰਿਤ ਕਰ ਸਕੀਏ, ਉਹਨਾਂ ਨੂੰ ਇਸ ਨਸ਼ਿਆਂ ਦੇ ਦਰਿਆ ਤੋਂ ਬਚਾ ਸਕੀਏ ਕਿ ਉਹ ਇਸ ਦਰਿਆ ਦੇ ਵਿੱਚ ਡੁੱਬ ਨਾ ਜਾਣ। ਬਾਈ ਦਾ ਨਾਂ ਜਸਵਿੰਦਰ ਹੈ, ਪਿੰਡ ਦਾ ਨਾਂ ਨਹੀਂ ਦੱਸਾਂਗੇ। ਨੌਜਵਾਨ ਨਸ਼ੇ 'ਚ ਕਿਵੇਂ ਗਿਆ, ਇਹ ਇਸ ਨਸ਼ੇ 'ਚੋਂ ਅੱਜ ਨਿਕਲਿਆ ਕਿਵੇਂ ਹੈ, ਕਿੰਨਾ ਸਥਿਤੀਆਂ 'ਚ ਗੁਜ਼ਰਿਆ, ਗੱਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ ਵਧੀਆ।
ਹੁਣ ਮਹਿਸੂਸ ਠੀਕ ਕਰਦੇ ਹੋ ਵੀ ਨਸ਼ਾ ਛੱਡ ਛੱਡ ਰਹੇ ਹੋ?
ਹਾਂਜੀ, ਹੁਣ ਪਹਿਲਾਂ ਵਾਲੀ ਜ਼ਿੰਦਗੀ ਨਾਲੋਂ ਬਹੁਤ ਵਧੀਆ ਜੀ ਇਹ ਚੀਜ਼।
ਘਰੇ ਕਿੰਨੇ ਕਿੰਨੇ ਜਾਣੇ ਸੀ ਬਾਈ ਜਸਵਿੰਦਰ?
ਅਸੀਂ, ਮੈਂ, ਮੇਰਾ ਬ੍ਰਦਰ ਅਤੇ ਮੰਮੀ ਡੈਡੀ ਬਸ। ਬ੍ਰਦਰ ਦੀ ਡੈਥ ਹੋ ਗਈ ਆ ਪਿੱਛੇ ਦੋ ਹਜ਼ਾਰ ਬਾਈ 'ਚ, ਹੁਣ ਅਸੀਂ ਤਿੰਨੇ ਜਾਣੇ ਆ ਜੀ।
ਕੀ ਗੱਲ ਹੋ ਕੀ ਗੱਲ ਹੋ ਗਈ ਸੀ?
ਉਹ ਸੁਸਾਈਡ ਕਰ ਗਏ ਸੀਗੇ ਜੀ।
ਕਿਉਂ ਸੁਸਾਈਡ ਕਿਉਂ ਕੀਤਾ?
ਉਹ ਫੋਰਨ ਗਏ ਹੋਏ ਸੀਗੇ ਅਤੇ ਉਹਨਾਂ ਦਾ ਥੋੜ੍ਹਾ ਜਿਹਾ ਕੰਪਨੀ ਜਾਰਡਨ 'ਚ ਟਰਾਲਾ ਚਲਾਉਂਦੇ ਸੀ ਅਤੇ ਉਹਨਾਂ ਦੀ ਮੈਰਿਜ ਰੱਖੀ ਹੋਈ ਸੀ।
ਹੂੰ
ਬਸ ਘਰ ਦੱਸਿਆ ਨਹੀਂ ਉਹਨਾਂ ਨੇ, ਕਹਿੰਦੇ ਵੀ ਮੇਰੇ ਲਵੇ ਪੈਸੇ ਹੈਗੇ ਨੇ। ਪੈਸਾ ਉਹਦੇ ਅਕਾਊਂਟ 'ਚ ਇੱਕ ਵੀ ਨਹੀਂ ਸੀਗਾ।
ਬਾਹਰ ਗਏ ਦੇ?
ਹਾਂ ਜੀ, ਪੈਸੇ ਉੱਧਰ ਕੰਪਨੀਆਂ ਥੋੜ੍ਹਾ ਜਿਹਾ ਚੱਕਰ ਸੀ, ਉਹਨਾਂ ਨੇ ਪੈਸੇ ਨਹੀਂ ਦਿੱਤੇ ਉਹਦੇ।
ਕਿੱਥੇ ਗਏ ਸੀ ਇਹ ਬ੍ਰਦਰ?
ਇਹ ਜਾਰਡਨ 'ਚ ਗਏ ਸੀਗੇ ਜੀ।
ਅੱਛਾ, ਜਾਰਡਨ ਚ ਗਏ ਸੀ।
ਹਾਂਜੀ।
ਪੈਸਾ ਨਾ ਹੋਣ ਕਾਰਨ ਮਤਲਬ ਮਨ ਤੇ ਬੋਝ ਲੈ ਗਿਆ।
ਹਾਂਜੀ। ਹਾਂ, ਬਸ ਸਿਰਫ।
ਛੋਟਾ ਸੀ ਤੁਹਾਡੇ ਤੋਂ?
ਹਾਂਜੀ, ਚਾਰ ਸਾਲ ਛੋਟਾ ਸੀਗਾ।
ਅੱਛਾ, ਫਿਰ ਸੁਸਾਈਡ ਕਿੱਥੇ ਉੱਥੇ ਕੀਤਾ?
ਹਾਂਜੀ। ਸੁਸਾਈਡ ਉਹਨੇ ਜਦੋਂ ਉਹਨੂੰ ਰਿਸ਼ਤਾ ਕਰਵਾਇਆ ਮਾਮੀ ਜੀ ਨੇ, ਅਤੇ ਮਾਮੀ ਜੀ ਕਹਿੰਦੇ ਵੀ ਹੁਣ ਭਾਈ ਤੇਰੀ ਮੈਰਿਜ ਕੋਲੇ ਆ ਗਈ, ਵੀ ਲਿਆ ਪੈਸੇ, ਆਪਾਂ ਸਾਰਾ ਗਹਿਣੇ ਵਗੈਰਾ ਬਣਾਉਣੇ ਨੇ ਤੇਰੇ, ਹੈ ਨਾ।
ਹੂੰ
ਅਤੇ ਉਹ ਤੋਂ ਬਾਅਦ ਉਹ ਦੱਸ ਰਿਹਾ ਨਹੀਂ ਸੀਗਾ। ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਪੈਸਾ ਤਾਂ ਉਹਦੇ ਲਵੇ ਹੈ ਨਹੀਂ ਕੋਈ। ਸਾਡਾ ਇੱਕ ਪਲਾਟ ਸੀਗਾ, ਉਹ ਵੇਚਿਆ। ਚਲੋ ਮੈਰਿਜ ਨੂੰ ਵੀ ਉਹਦੇ ਅਠਾਰਾਂ ਸਾਲ ਹੋ ਗਏ, ਮੈਰਿਜ ਵੀ ਅਠਾਰਾਂ ਦਿਨ ਹੀ ਹੋਏ ਸੀ ਸਿਰਫ ਮੈਰਿਜ ਨੂੰ।
ਹੋ ਗਈ ਸੀ ਮੈਰਿਜ?
ਹਾਂ ਜੀ। ਅਤੇ ਆਪਣੀ ਵਾਈਫ ਨੂੰ ਬਸ ਉਹਨੂੰ ਛੱਡਿਆ ਆ ਉੱਥੇ ਉਹਦੇ ਘਰ, ਅਤੇ ਆ ਕੇ ਉੱਥੇ ਸਲਫਾਸ ਪੀ ਲਈ, ਬਸ ਸੁਸਾਈਡ ਕਰ ਗਿਆ।
ਕੋਈ ਘਰੇ ਝਗੜਾ ਹੋਇਆ ਸੀ ਜਾਂ ਬਸ
ਨਹੀਂ, ਬਸ ਇਸ ਚੀਜ਼ ਦੀ ਟੈਨਸ਼ਨ ਲੈ ਗਿਆ ਵੀ ਮੇਰੇ ਲਈ ਪੈਸਾ ਹੈ ਨਹੀਂ ਕੋਈ।
ਹੂੰ
ਮੇਰੇ ਨਾਨਾ ਜੀ ਤੋਂ ਪੈਸੇ ਮੰਗੇ, ਉਹਨਾਂ ਨੇ ਜਵਾਬ ਦਿੱਤਾ ਵੀ ਹਜੇ ਮੇਰੇ ਕੋਲ ਹੈ ਨਹੀਂ ਗੇ, ਵੀ ਫੇਰ ਲੈ ਲਈ। ਬਸ ਆਹੀ ਚੀਜ਼ਾਂ ਦਾ ਲੋੜ ਪੈ ਗਿਆ ਵੀ ਸਾਡਾ ਇੱਕ ਪਲਾਟ ਰਹਿੰਦਾ ਸੀ, ਉਹ ਵੀ ਵਿਕ ਗਿਆ ਮੇਰੇ ਵਿਆਹ 'ਤੇ।
ਇਹੀ ਦਿਮਾਗ ਤੇ ਲੈ ਗਿਆ।
ਹਾਂ ਜੀ।
ਕੋਈ ਨਸ਼ਾ ਤਾਂ ਨਹੀਂ ਕਰਦਾ ਸੀ ਉਹ?
ਨਹੀਂ, ਉਹ ਕੋਈ ਨਹੀਂ, ਬਸ ਡਰਿੰਕ ਵਗੈਰਾ ਜ਼ਰੂਰ ਕਰਦਾ ਸੀਗਾ ਜੀ।
ਡਰਿੰਕ ਕਰਦਾ ਸੀ।
ਹਾਂਜੀ।
ਫਿਰ ਜਸਵਿੰਦਰ ਵੀਰੇ, ਮਤਲਬ ਇਹੀ ਬਹੁਤ ਵੱਡੀ ਗੱਲ ਹੈ, ਪਹਿਲਾਂ ਤੁਹਾਡੀ ਕਹਾਣੀ ਵੱਲ ਆਉਣ ਤੋਂ ਪਹਿਲਾਂ ਤੇ ਇਹੀ ਇੱਕ ਬਹੁਤ ਵੱਡੀ ਕਹਾਣੀ ਹੈ। ਜਿਵੇਂ ਵਿਦੇਸ਼ਾਂ 'ਚ ਹੁਣ ਵੀ ਮੁੰਡੇ ਵਾਪਸ ਆ ਰਹੇ ਨੇ ਕਿ ਕੀ ਕੁਛ ਵਾਪਰਦਾ ਮੁੰਡਿਆਂ ਨਾਲ, ਵੀ ਪੈਸਾ ਉੱਥੇ ਇਕੱਠਾ ਨਹੀਂ ਹੋ ਪਾਉਂਦਾ, ਕਿੱਧਰ ਕੀ ਭੇਜਣਗੇ।
ਹਾਂਜੀ।
ਦੁੱਖ ਲੱਗਿਆ ਸੀ ਭਰਾ ਹੋਣ ਦੇ ਨਾਤੇ, ਤੁਹਾਡਾ ਛੋਟਾ ਭਰਾ ਸੀ, ਨਾਲ ਖੇਡਿਆ ਵੀ ਹੋਣਾ ਬਚਪਨ 'ਚ।
ਹਾਂਜੀ, ਬਹੁਤ ਜ਼ਿਆਦਾ ਜੀ। ਪਹਿਲਾਂ ਐਂ ਸੀਗਾ, ਉਹ ਜ ਫਾਈਨੈਂਸ਼ੀਅਲ ਤੌਰ 'ਤੇ ਸਾਡੀ ਬਹੁਤ ਹੈਲਪ ਕਰਦੇ, ਕਿਉਂ ਪੈਸਾ ਵਧੀਆ ਭੇਜਦਾ ਸੀਗਾ ਜਦੋਂ ਉੱਧਰ ਸੀਗਾ ਜੀ।
ਹੂੰ
ਅਤੇ ਉਸ ਤੋਂ ਬਾਅਦ ਆਉਣ ਵਾਲੇ ਕੁਛ ਮਹੀਨਿਆਂ 'ਚ ਜਦੋਂ ਉਹਨੇ ਆਉਣਾ ਸੀਗਾ, ਉਹ ਤੋਂ ਬਾਅਦ ਉਹਨਾਂ ਨੇ ਕੰਪਨੀਆਂ ਨੇ ਪੈਸੇ ਨਹੀਂ ਦਿੱਤੇ। ਉਹ ਕਹਿੰਦੇ ਵੀ ਜਿੰਨੇ ਟਾਈਮ ਦਾ ਤੇਰਾ ਵੀਜ਼ਾ ਗਾ ਵੀ ਉਹਨਾਂ ਟਾਈਮ ਪੂਰਾ ਕਰਕੇ ਜਾ, ਫਿਰ ਅਸੀਂ ਪੈਸੇ ਦੇਵਾਂਗੇ। ਉਹਨਾਂ ਨੇ ਪੈਸੇ ਨਹੀਂ ਦਿੱਤੇ ਜੀ ਇਹਨੂੰ।
ਪੈਸੇ ਨਹੀਂ ਦਿੱਤੇ। ਪੜ੍ਹਿਆ ਸੀ ਉਹ?
ਹਾਂਜੀ। ਹੈ ਜੀ?
ਪੜ੍ਹਿਆ ਸੀ?
ਹਾਂਜੀ, ਦਸ ਪਾਸ ਕਰਿਆ ਸੀ।
ਦਸ ਪਾਸ ਕਰ।
ਹਾਂਜੀ।
ਤੁਸੀਂ ਵੀਰੇ, ਮਤਲਬ ਤੁਹਾਡਾ ਬਚਪਨ ਕਿਵੇਂ ਰਿਹਾ? ਪਲੱਸ ਟੂ ਕੀਤੀ ਹੈ, ਉਸ ਤੋਂ ਬਾਅਦ ਨਹੀਂ ਪੜ੍ਹੇ?
ਹਾਂਜੀ, ਨਹੀਂ, ਘਰ ਦੀਆਂ ਬਸ ਮਜਬੂਰੀਆਂ ਕਾਰਨ ਜੀ।
ਕੀ ਮਜਬੂਰੀਆਂ ਕਰਦੀਆਂ? ਖੇਤੀ ਸੀਗੀ?
ਹਾਂਜੀ, ਸਾਡੇ ਕੋਲ ਜ਼ਮੀਨ ਜਾਇਦਾਦ ਬਹੁਤ ਸੀਗੀ, ਵੀਹ ਕਿੱਲੇ ਨਿਆਈ ਦਾ ਵਾਹਣ ਸੀਗਾ ਜੀ ਸਾਡੇ ਕੋਲੇ।
ਕਿ ਗਈ ਗਈ ਕਿੱਧਰ ਜ਼ਮੀਨ?
ਉਹ ਮੇਰੇ ਜਿਹੜੇ ਡੈਡੀ ਦੇ ਚਾਚਾ ਜੀ ਸੀਗੇ, ਉਹ ਬਲੈਕ ਕਰਦੇ ਸੀ ਅਫੀਮ ਦੇ ਜੀ।
ਹੂੰ।
ਅਤੇ ਉਹ ਬਸ ਫਸ ਜਾਂਦੇ। ਜਿਹੜੇ ਉਹਨਾਂ ਦੇ ਮੇਰੀ ਡੈਡੀ ਦੇ ਦਾਦੀ ਜੀ ਸੀ, ਉਹ ਉਹਨਾਂ ਦੀ ਜ਼ਿਆਦਾ ਕਰਦੇ ਸੀ ਆਪਦੇ ਪੁੱਤ ਦੀ।
ਹੂੰ।
ਜਿਹੜਾ ਮੇਰੇ ਡੈਡੀ ਦਾ ਚਾਚਾ ਜੀ ਸੀ, ਉਹਨਾਂ ਦੀ ਬਾਹਲੀ ਕਰਦੇ ਸੀ।
ਹੂੰ।
ਬਸ ਉਹ ਜੇਲ੍ਹ 'ਚ ਅੜ ਜਾਂਦੇ, ਜ਼ਮੀਨ ਵੇਚ ਦਿੰਦੇ ਸਾਰੀ। ਥੋੜ੍ਹੀ ਥੋੜ੍ਹੀ ਕਰਕੇ ਇਹਨਾਂ ਨੇ ਵੀਹ ਦੇ ਵੀਹ ਕਿੱਲੇ ਜ਼ਮੀਨ ਵੇਚਤੀ ਬਸ।
ਤੁਹਾਡੇ ਪੱਲੇ ਕੁਛ ਨਹੀਂ ਰਿਹਾ?
ਨਹੀਂ ਜੀ, ਸਾਰਾ ਚਾਚੇ ਚ।
ਤੁਹਾਡੇ ਤੁਹਾਡੇ ਪਾਪਾ, ਤੁਹਾਡੇ ਫਾਦਰ ਉਹ ਕੀ ਕਰਦੇ ਸੀ?
ਉਹ ਬਸ ਖੇਤੀ ਕਰਦੇ ਸੀ, ਉਹਨਾਂ ਨੂੰ ਕੀ ਆ, ਉਹ ਸ਼ਰਾਬ ਪੀ ਲੈਂਦੇ ਦਿਨ ਤੋਂ ਬਸ।
ਤੁਹਾਡੇ ਡੈਡੀ?
ਹਾਂਜੀ।
ਫਿਰ ਤੁਹਾਡੇ ਤੱਕ ਨਸ਼ਾ ਕਿਵੇਂ ਪਹੁੰਚਦਾ? ਤੁਹਾਡੇ ਤੁਹਾਨੂੰ ਦਿਮਾਗ ਘਰ ਚੋਂ ਹੀ ਲੱਗਦਾ ਵੀ ਇੱਕ ਪਾਸੇ ਚਾਚਾ ਬਲੈਕ ਕਰਦਾ ਹੈ, ਦੂਜੇ ਪਾਸੇ ਪਿਤਾ ਜਿਹੜਾ ਪਿਓ ਉਹ ਦਾਰੂ ਪੀਂਦਾ, ਬੱਚੇ ਦੇ ਮਨ ਤੇ ਤਾਂ ਅਸਰ ਹੁੰਦਾ ਹੀ ਆ।
ਮੇਰੇ ਤੱਕ ਹਾਂ ਜੀ, ਹਾਂ ਜੀ, ਹਾਂ, ਬਸ ਜਦੋਂ ਇਹੋ ਜਿਹਾ ਮਾਹੌਲ ਦੇਖਣਾ ਘਰੇ, ਸ਼ਰਾਬਾਂ ਕੱਢੀ ਜਾਣੀਆਂ ਜੀ ਹਰ ਵਕਤ ਇਹਨਾਂ ਨੇ। ਬਸ ਐਂ ਆ, ਜ਼ਮੀਨ ਜਾਇਦਾਦ ਸਾਰੀ ਖਾ ਗਏ। ਕਿਉਂ ਪੜ੍ਹਾਈ ਮੈਂ ਅੱਗੇ ਕਰ ਨਹੀਂ ਸਕਿਆ, ਬਸ ਮਜਬੂਰੀਆਂ ਘਰ ਦੀਆਂ, ਇੰਨੀ ਜ਼ਮੀਨ ਜਾਇਦਾਦ ਆ।
ਪਲੱਸ ਟੂ ਤੋਂ ਬਾਅਦ ਨਸ਼ੇ ਵੱਲ ਆਏ ਤੁਸੀਂ?
ਹਾਂਜੀ, ਪਲੱਸ ਟੂ ਤੋਂ ਬਾਅਦ ਮੈਂ ਦੋ ਹਜ਼ਾਰ ਆਪਣਾ ਬਾਰਾਂ ਦੇ ਵਿੱਚ ਮੈਂ ਜੋਬ 'ਤੇ ਲੱਗ ਗਿਆ ਜੀ, ਟਰਾਈਡੈਂਟ 'ਚ ਜੋਬ ਕੀਤੀ ਜੀ।
ਸਿਕਿਉਰਿਟੀ 'ਚ?
ਨਹੀਂ, ਆਪਣਾ ਉੱਥੇ ਮਸ਼ੀਨ ਆਪਰੇਟਰ ਸੀਗਾ ਜੀ।
ਮਸ਼ੀਨ ਮਸ਼ੀਨ ਚਲਾ ਲੈਂਦੇ ਸੀ?
ਹਾਂਜੀ।
ਅੱਛਾ।
ਹਾਂ, ਅਤੇ ਆਪਣੇ ਹੰਡਿਆਏ ਵੀ ਜੋਬ ਕਰੀ ਮੈਂ ਮਸ਼ੀਨਾਂ ਕੰਪਨੀ 'ਚ ਜੀ, ਆਪਣਾ ਕੰਬਾਈਨਾਂ ਬਣਾਉਂਦੇ ਸੀ ਉੱਥੇ ਜੀ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਮੈਂ ਐਮ ਬੀ ਡੀ ਮਾਲ 'ਚ ਵਗ ਗਿਆ ਸੀ, ਗਰੁੱਪ ਫੋਰ ਸਿਕਿਉਰਿਟੀ 'ਚ, ਉੱਥੇ ਸਾਢੇ ਤਿੰਨ ਸਾਲ ਲਾਏ ਜੀ।
ਉੱਥੇ ਤਿੰਨ ਸਾਲ। ਉਹ ਇਹਨਾਂ ਥਾਵਾਂ ਤੇ ਕੰਮ ਕਰਦੇ ਦੌਰਾਨ ਨਸ਼ਾ ਲੱਗਿਆ ਜਾਂ
ਨਹੀਂ, ਉਦੋਂ ਮੈਂ ਸਿਰਫ ਡਰਿੰਕ ਵਗੈਰਾ ਕਰਦਾ ਸੀ, ਜਿਵੇਂ ਸੈਲਰੀ ਵਗੈਰਾ ਮਿਲ ਗਈ ਯਾਰ ਦੋਸਤ।
ਇਹ ਡਰਿੰਕ ਡਰਿੰਕ ਘਰ ਤੋਂ ਸ਼ੁਰੂ ਹੋਈ?
ਹਾਂ ਜੀ, ਇੱਥੇ ਵਿਆਹ ਸ਼ਾਦੀ 'ਚ ਊਂ ਇੱਦਾਂ ਨਹੀਂ ਵੀ ਰੋਜ਼ ਪੀਣੀ ਹੈਗੀ ਵੀ ਕਦੇ।
ਕਦੇ ਇਹ ਹੋਇਆ ਸੀ ਕਦੇ ਇਹ ਹੋਇਆ ਸੀ ਜਿਵੇਂ ਕਹਿੰਦੇ ਨੇ ਕਿ ਮਾਪੇ ਬਹੁਤੇ ਦੋਸ਼ੀ ਨਜ਼ਰ ਆਉਂਦੇ ਹੁੰਦੇ ਆ, ਜਿਵੇਂ ਆਪਣੇ Punjab 'ਚ ਮਾਲਵੇ ਦੀ ਗੱਲ ਕਰਦੇ ਆ ਕਿ ਪਿਓ ਜਾਂ ਦਾਦਾ ਬੱਚੇ ਨੂੰ ਕਹਿੰਦਾ ਲੈ ਪੀ ਘੁੱਟ,
ਹਾਂ ਜੀ। ਹਾਂ ਜੀ, ਬਸ ਊਂ ਇਹਨਾਂ ਨੇ ਕਿਹਾ ਤਾਂ ਹੈ ਨਹੀਂ ਗਾ ਫਾਦਰ ਸਾਹਿਬ ਨੇ ਵੀ ਪੀ।
ਆਪ ਚੱਕ ਕੇ ਪੀ ਲੈਂਦੇ ਸੀ?
ਹਾਂ, ਬਸ ਪਈ ਹੁੰਦੀ ਸੀ ਘਰੇ ਜੀ, ਘਰ ਦੀ ਕੱਢਦੇ, ਬਸ ਪਈ ਹੋਣੀ ਘਰੇ, ਬਸ ਮਾੜਾ ਮੋਟਾ ਸੈਂਪਲ ਦੇਖ ਲੈਣਾ ਜੀ, ਵੀ ਥੋੜ੍ਹੀ ਜਿਹੀ ਪਾ ਕੇ ਪੀ ਲਈ, ਚੋਰੀਓਂ ਪਾ ਕੇ ਪੀ ਲਈ, ਬਸ ਇਹੋ ਜਿਹਾ ਕੁਛ ਕਰ ਲੈਂਦੇ ਸੀਗੇ।
ਹੂੰ।
ਊਂ ਬਸ ਐਂ ਸ਼ੋਅ ਨਹੀਂ ਹੋਣ ਦਿੰਦੇ ਸੀ ਵੀ ਘਰੇ ਕੁਛ ਖਾਂਦੇ ਪੀਂਦੇ ਹੈਗੇ ਜੀ।
ਹੂੰ। ਐ ਨਹੀਂ ਪਤਾ ਲੱਗਣ ਦਿੰਦੇ।
ਨਾ ਜੀ।
ਫਿਰ ਉਦੋਂ ਬਾਅਦ ਕੀ ਹੋਇਆ ਟਰਾਈਡੈਂਟ ਜਾਂ ਜਿੱਥੇ ਐਮਬੀਡੀ 'ਚ ਤੁਸੀਂ ਕੰਮ ਕੀਤਾ?
ਹਾਂ ਜੀ, ਐਮ ਬੀ ਡੀ ਮਾਲ 'ਚ ਮੈਂ ਦੋ ਹਜ਼ਾਰ ਪੰਦਰਾਂ ਤੱਕ ਜੋਬ ਕਰੀ ਜੀ ਉੱਥੋਂ। ਉਹ ਤੋਂ ਬਾਅਦ ਮੈਂ ਉੱਥੋਂ ਆ ਗਿਆ, ਉਹਨਾਂ ਨੇ ਮੇਰੀ ਬਦਲੀ ਕਰਤੀ ਸੀ ਮਾਲ 'ਚੋਂ।
ਹੂੰ।
ਉਹਨਾਂ ਨੇ ਮੈਨੂੰ ਕਹਿੰਦੇ ਵੀ ਇਹ ਤੈਨੂੰ ਏਜੰਸੀ ਏਜੰਸੀ 'ਚ ਲੱਗਣਾ ਪੈਣਾ ਗੱਡੀਆਂ। ਮੈਂ ਕਿਹਾ ਨਹੀਂ, ਮੈਂ ਤਾਂ ਜੇ ਜੋਬ ਕਰੂੰਗਾ ਮੈਂ ਐਮ ਬੀ ਡੀ 'ਚ ਹੀ ਕਰੂੰਗਾ। ਉਹ ਉਹਨਾਂ ਨੇ ਫਿਰ ਮੈਥੋਂ ਰਿਜ਼ਾਇਨ ਲੈ ਲਿਆ ਜੀ।
ਹੂੰ। ਫਿਰ ਫਿਰ ਦੁੱਖ ਲੱਗਿਆ?
ਹਾਂ ਜੀ।
ਜਦੋਂ ਕਿਸੇ ਦੀ ਨੌਕਰੀ ਜਾਂਦੀ ਹੈ ਉਦੋਂ ਵੀ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂ ਜੀ, ਉਹ ਕਹਿੰਦੇ ਵੀ ਤੈਨੂੰ ਬਦਲੀ ਕਰਾਂਗੇ ਅਸੀਂ। ਮੈਂ ਉੱਥੇ ਹੈੱਡ ਗਾਰਡ ਸੀਗਾ, ਜਿਹੜੇ ਮੇਰੇ ਨਾਲ ਦੀਆਂ ਲੇਡੀਜ਼ ਗਾਰਡ ਸੀਗੀਆਂ, ਮੈਂ ਉਹਨਾਂ ਨੂੰ ਬਸ ਟਾਈਮ ਜਿੰਨੇ ਵਜੇ ਉਹ ਆਉਂਦੀਆਂ ਸੀ ਉਨੇ ਵਜੇ ਮੈਂ ਪਾਉਣ ਨਹੀਂ ਦਿੰਦਾ ਸੀਗਾ ਉਹਨਾਂ ਨੂੰ, ਵੀ ਜਿੰਨੇ ਦਾ ਵਜੇ ਆਏ ਹੋ ਤੁਸੀਂ ਉਨੇ ਦਾ ਟਾਈਮ ਪਾਓ।
ਹੂੰ।
ਬਸ ਆਹੀ ਲੜਾਈ ਸੀ, ਉਹ ਮੇਰੀਆਂ ਕੰਪਲੇਂਟ ਕਰਦੀ ਰਹਿੰਦੀ ਸੀ ਹੈੱਡ ਆਫਿਸ।
ਵੀ ਇਮਾਨਦਾਰੀ ਵੀ ਨਹੀਂ ਕਿਤੇ ਬੰਦੇ ਨਹੀਂ ਚੱਲਣ ਦਿੰਦੀ।
ਹਾਂ ਜੀ, ਮੈਂ ਹੈੱਡ ਗਾਰਡ ਸੀਗਾ ਉੱਥੇ, ਮੈਂ ਦੱਸੀ ਵੀ ਗੱਲ, ਮੈਂ ਕਿਹਾ ਇੱਦਾਂ ਇੱਦਾਂ ਕਰਕੇ ਆਓ, ਕਹਿੰਦੀਆਂ ਸਾਨੂੰ ਪੁੱਠਾ ਬੋਲਦਾ, ਐਂ ਬੋਲਦਾ। ਮੈਂ ਕਿਹਾ ਮੈਂ ਟਾਈਮ ਪਾਉਣੀ ਨਹੀਂ ਦਿੰਦਾ, ਮੈਂ ਕਿਹਾ ਜਿੰਨੇ ਵਜੇ
ਜਿਹੜੀਆਂ ਕੁੜੀਆਂ ਕੰਮ ਕਰਦੀਆਂ ਸੀ ਉਹਨਾਂ ਨੇ ਦੋਸ਼ ਲਾਏ?
ਹਾਂ ਜੀ, ਬਹੁਤ ਜ਼ਿਆਦਾ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੈਂ ਰਿਜ਼ਾਈਨ ਕਰਕੇ ਆ ਗਿਆ ਜੀ ਹਾਂਜੀ।
ਪਿੰਡ। ਹੂੰ।
ਮੇਰੇ ਪੈਸੇ ਬਹੁਤ ਜ਼ਿਆਦਾ ਸੇਵ ਕਰੇ ਹੋਏ ਸੀਗੇ ਜੀ, ਆਪਣਾ ਟਰਾਈਡੈਂਟ 'ਚ ਮੈਂ ਜੋਬ ਕਰੀ ਦੋ ਢਾਈ ਸਾਲ।
ਸੇਵ ਕਰਕੇ ਰੱਖੇ ਸੀ ਪੈਸੇ?
ਹਾਂ ਜੀ, ਮੇਰੇ ਅੱਠ ਨੌ ਲੱਖ ਰੁਪਈਆ ਸੀ ਖੁਦ ਦਾ ਜੀ।
ਹੂੰ।
ਹਾਂਜੀ।
ਫਿਰ ਕੀ ਫਿਰ ਕੀ ਹੋਇਆ ਕਿ ਨਸ਼ਾ ਲਾਉਣ ਲੱਗ ਗਏ?
ਹਾਂ ਜੀ, ਮੈਂ ਇੱਥੇ ਪਿੰਡ ਦਾ ਮੁੰਡੇ ਸੀਗੇ, ਇਹਨਾਂ ਦੀ ਮੰਡੀਰ ਕਾਫੀ ਜ਼ਿਆਦਾ ਸੀਗੇ, ਮੇਰੇ ਦੋਸਤ ਇਕੱਠੇ ਹੋਏ ਵੇ ਸੀ ਸਾਰੇ ਪੜ੍ਹਾਈ ਪੜੂਈ ਤੋਂ ਬਾਅਦ ਜਿਨ੍ਹਾਂ ਨੇ ਕੋਈ ਨੌਕਰੀ ਨੌਕਰੀ ਮਿਲੀ, ਸਾਰਾ ਗਰੁੱਪ ਸੀਗਾ ਇਹਨਾਂ ਦਾ ਜੀ।
ਹੂੰ। ਹੂੰ।
ਉਹਨਾਂ 'ਚ ਆ ਕੇ ਬਸ ਉੱਠਣ ਬੈਠਣ ਲੱਗ ਗਿਆ। ਪਹਿਲਾਂ ਪਹਿਲਾਂ ਤਾਂ ਅਸੀਂ ਸਾਰੇ ਸ਼ਰਾਬ ਵਗੈਰਾ ਪੀਂਦੇ ਸੀਗੇ ਜੀ, ਪਾਰਟੀ ਪੂਰਟੀ ਕਰ ਲੈਂਦੇ ਸੀ।
ਹੂੰ।
ਉਹਦੇ ਵਿੱਚ ਕੁਛ ਕੁ ਬੰਦੇ ਸੀ ਜਿਹੜੇ ਪੰਨੀ ਦੇ ਉੱਤੇ ਲਾਉਂਦੇ ਸੀ ਚਿੱਟੇ ਨੂੰ ਜੀ।
ਹੂੰ।
ਅਤੇ ਉਹਨਾਂ ਨੂੰ ਦੇਖੀ ਜਾਣਾ ਅਸੀਂ ਨੇ। ਮੈਂ ਤਾਂ ਦੇਖਿਆ ਵੀ, ਮੈਂ ਤਾਂ ਚਿੱਟੇ ਦਾ ਨਾਮ ਵੀ ਨਹੀਂ ਸੁਣਿਆ ਜੀ ਦੋ ਹਜ਼ਾਰ ਪੰਦਰਾਂ ਚੌਦਾਂ ਤੱਕ।
ਹੂੰ।
ਊਂ ਪਤਾ ਹੁੰਦਾ ਸੀ ਵੀ ਚਿੱਟਾ ਚਿੱਟਾ, ਮੈਂ ਦੇਖਿਆ ਨਹੀਂ ਸੀ ਕਿਤੇ ਅੱਖੀ ਵੀ ਇਹ ਹੁੰਦਾ ਕੀ ਆ, ਵੀ ਕਿਵੇਂ ਲੱਗਦਾ।
ਉਸ ਉਸ ਜੁੰਡਲੀ ਚ ਉਸ ਦੋਸਤਾਂ ਮਿੱਤਰਾਂ ਚ ਪਤਾ ਲੱਗਿਆ?
ਹਾਂ ਜੀ, ਵੀ ਮੈਂ ਕਿਹਾ ਇਹ ਕੀ ਲਾਉਂਦੇ ਹੋ? ਉਹ ਕਹਿੰਦੇ ਵੀ ਚਿੱਟਾ ਲਾਉਂਦੇ ਅਸੀਂ ਪੰਨੀ 'ਤੇ। ਮੈਂ ਵੀ ਉਹਨਾਂ ਨੂੰ ਕਹਿ ਦੇਣਾ ਵੀ ਇੱਕ ਅੱਧੀ ਲਾਈਨ ਲਵਾ ਦਿਓ ਤੁਸੀਂ, ਮੈਨੂੰ ਕਹਿ ਦੇਣਾ। ਮੈਂ ਉਹਨਾਂ ਨੇ ਉਹਨਾਂ ਨੇ ਮੈਨੂੰ ਕਿਹਾ ਵੀ ਸੀ।
ਨਹੀਂ, ਉਹਨਾਂ ਨੇ ਤੈਨੂੰ ਕਿਹਾ, ਉਹਨਾਂ ਨੇ ਕਿਹਾ ਤੁਹਾਨੂੰ ਕਿ ਤੁਸੀਂ ਕਿਹਾ ਵੀ ਮੈਨੂੰ ਲਵਾਓ?
ਨਹੀਂ, ਮੈਂ ਕਿਹਾ ਉਹਨਾਂ ਨੂੰ ਜੀ, ਮੈਂ ਕਿਹਾ ਇਹ ਲਾ ਕੇ ਤੁਸੀਂ ਕੀ ਕਰਦੇ ਹੋ? ਮੈਂ ਕਿਹਾ ਲੈ ਮੈਨੂੰ ਵੀ ਲਵਾ ਕੇ ਦੇਖ ਲਾ, ਮੈਂ ਕਿਹਾ ਵੀ ਕੀ ਚੀਜ਼ ਆ ਇਹ। ਅਤੇ ਉਹਨਾਂ ਨੇ ਮੈਨੂੰ ਰੋਕਿਆ ਜ਼ਰੂਰ, ਕਹਿੰਦੇ ਵੀ ਇਹ ਚੀਜ਼ ਇੰਨੀ ਭੈੜੀ ਆ ਵੀ ਛੱਡ ਨਹੀਂ ਸਕਦਾ। ਮੈਂ ਕਿਹਾ ਲੈ ਮੈਂ ਇੱਕ ਦਿਨ ਨਾ, ਮੈਂ ਕਿਹਾ ਕੀ ਹੋ ਜਾਊਗਾ, ਮੈਂ ਕਿਹਾ ਕੋਈ ਚੱਕਰ ਨਹੀਂ ਗਾ।
ਹੂੰ।
ਐਂ ਹੌਲੀ ਹੌਲੀ ਪੰਨੀ 'ਤੇ ਇੱਕ ਲਾਈਨ ਲਾ ਲੈਣੀ, ਕਦੇ ਕਿਸੇ ਨਾਲ ਲਾ ਲੈਣੀ। ਫਿਰ ਹੌਲੀ ਹੌਲੀ ਜਦੋਂ ਐਂ ਹੁਣ ਰੋਜ਼ ਉਹ ਲਵਾਉਂਦੇ ਵੀ ਨਹੀਂ ਸੀ, ਕਹਿ ਦਿੰਦੇ ਸੀ ਵੀ ਇੰਨਾ ਮਹਿੰਗਾ ਹੁੰਦਾ ਇਹ, ਪੈਸੇ ਵੀ ਲੈ ਕੇ ਆ।
ਹੂੰ।
ਪੈਸਾ ਅਕਾਊਂਟ 'ਚ ਮੇਰੇ ਬਹੁਤ ਸੀਗੇ ਜ਼ਿਆਦਾ ਜੀ।
ਫਿਰ ਪੈਸਾ ਤੁਸੀਂ ਦਿੱਤਾ?
ਹਾਂ ਜੀ, ਫਿਰ ਮੈਂ ਪੈਸੇ ਦੇ ਦਿੰਦਾ ਜੀ, ਹਜ਼ਾਰ ਮੰਗਦੇ ਸੀ, ਆਪੇ ਲੈ ਕੇ ਆਉਂਦੇ ਸੀ, ਮੈਂ ਜਾਂਦਾ ਨਹੀਂ ਸੀਗਾ ਡਾਇਰੈਕਟ ਜੀ।
ਆਪ ਨਹੀਂ ਲੈਣ ਜਾਂਦੇ ਸੀ?
ਨਾ ਜੀ, ਮੈਂ ਨਹੀਂ ਜਾਂਦਾ ਜੀ, ਵੀ ਕਿੱਥੋਂ ਲਿਆਉਂਦੇ ਨੇ ਉਹ, ਕੀ ਕਰਦੇ ਨੇ। ਮੈਂ ਤਾਂ ਪੈਸੇ ਲੈ ਜਾਂਦੇ ਬਸ, ਉੱਥੇ ਸਾਡੀ ਮੋਟਰ ਸੀਗੀ, ਉੱਥੇ ਲੈ ਆਉਂਦੇ ਸੀ ਆਪ।
ਤੁਹਾਡੀ ਮੋਟਰ ਤੇ ਬੈਠ ਕੇ ਲਾਉਂਦੇ ਸੀ?
ਹਾਂ ਜੀ।
ਕਿੰਨੇ ਦੋਸਤ ਸੀ ਜਿਹੜੇ ਨਾਲ ਸੀ ਜਿਹੜੇ?
ਇਹ ਬਹੁਤ ਜ਼ਿਆਦਾ ਸੀਗੇ ਜੀ, ਪੱਚੀ ਤੀਹ ਜਣੇ ਸੀ ਸਾਰੇ।
ਇੱਕ ਪਿੰਡ ਦੇ?
ਨਹੀਂ, ਲਵੇ ਲਵੇ ਕੋਲੇ ਕੋਲੇ ਪਿੰਡਾਂ ਦਾ ਸਾਰਾ ਗਰੁੱਪ ਬਣਾਇਆ ਹੋਇਆ ਸੀ ਮੰਡੀਰ ਦਾ ਜਿਵੇਂ।
ਸਿਰਫ ਨਸ਼ਿਆਂ ਵਾਲਾ?
ਨਹੀਂ, ਜਿਵੇਂ ਲੜਾਈ ਪੜ੍ਹਾਈ 'ਚ ਜਾਣਾ ਜੀ, ਸਾਰੇ ਐਂ ਯਾਰ ਦੋਸਤ ਬਸ ਇੱਕ ਇਕੱਠੇ ਰਹਿੰਦੇ ਸੀ, ਲੜਦੇ ਭਿੜਦੇ ਰਹਿੰਦੇ, ਕਿਤੇ ਕਿਸੇ ਨੂੰ ਕੁੱਟਿਆ, ਕਿਸੇ ਨੂੰ ਕੁਛ ਕਰਿਆ, ਬਸ ਇੱਦਾਂ ਦਾ ਗਰੁੱਪ ਸੀ।
ਅੱਛਾ, ਇਹ ਕੰਮ ਵੀ ਤੁਸੀਂ ਕਰਦੇ ਰਹੇ?
ਹਾਂ ਜੀ, ਮੈਨੂੰ ਨਾਲ ਲੈ ਜਾਂਦੇ ਸੀਗੇ ਜੀ, ਮੈਂ ਵਗ ਜਾਂਦਾ ਸੀ ਯਾਰੀ।
ਕੁੱਟਮਾਰ ਜਾਂ ਸਿਰਫ ਦੋਸਤੀ ਕਰਕੇ ਜਾਣਾ ਪੈਂਦਾ ਸੀ?
ਹਾਂ ਜੀ, ਵੀ ਕਿਤੇ ਕਹਿ ਦਿੰਦੇ ਆਪਾਂ ਨੂੰ ਆ ਇੱਥੇ ਜਾਣਾ ਗਾ, ਇਹਦੇ ਇਹਦੇ ਨਾਲ ਲੜਾਈ ਆ, ਇਹਦੇ ਨਾਲ ਲੜਾਈ ਆ।
ਕਦੇ ਇਹ ਹੋਇਆ ਮਤਲਬ ਪੈਸਾ ਜਿਹੜਾ ਅੱਠ ਲੱਖ ਸੀ, ਅੱਠ ਲੱਖ ਬਹੁਤ ਹੁੰਦਾ ਹੈਗਾ, ਸਾਰਾ ਗਿਆ ਚਿੱਟੇ 'ਚ?
ਹਾਂਜੀ। ਹਾਂਜੀ। ਚਿੱਟੇ 'ਚ ਅੱਠ ਲੱਖ ਤਾਂ ਗਿਆ ਹੀ ਗਿਆ ਜੀ, ਜਿਹੜਾ ਮੈਂ ਘਰੋਂ ਡਾਇਆ ਪੈਸਾ ਉਹ ਅਲੱਗ ਹੈ ਜੀ।
ਘਰੋਂ ਕਿੱਥੋਂ ਮਿਲਦਾ ਜੀ?
ਘਰੋਂ ਮਾਤਾ ਜੀ ਨੂੰ ਕਹਿ ਦੇਣਾ ਵੀ ਬਸ ਵੀ ਔਖਾ ਗਾ ਜੋ ਮੈਂ ਆਪਦੇ ਪੈਸੇ ਖਾ ਗਿਆ, ਹੌਲੀ ਹੌਲੀ ਪਹਿਲਾਂ ਮੈਂ ਪੰਨੀ 'ਤੇ ਲਾਉਂਦਾ ਸੀਗਾ ਜਦੋਂ ਜੀ, ਉਹ 'ਤੇ ਐਂ ਸੀਗਾ ਵੀ ਖਰਚਾ ਜ਼ਿਆਦਾ ਆਉਂਦਾ ਸੀ ਪੰਨੀ 'ਤੇ ਜੀ।
ਕਦੇ? ਹੂੰ ਹੂੰ
ਫਿਰ ਹੌਲੀ ਹੌਲੀ ਜੇ ਹੁਣ ਆਪਾਂ ਪੰਨੀ 'ਤੇ ਲਾਉਂਦੇ ਹੈਗੇ, ਜੋ ਡੋਜ਼ ਵੱਧਦੀ ਗਈ, ਪਹਿਲਾਂ ਤਾਂ ਇੱਕ ਦੋ ਲਾਈਨਾਂ ਹੀ ਲਾਉਂਦੇ ਸੀਗੇ, ਹੌਲੀ ਹੌਲੀ ਵੀ ਅੱਧੀ ਅੱਧੀ ਗ੍ਰਾਮ, ਇੱਕ ਇੱਕ ਗ੍ਰਾਮ 'ਤੇ ਪਹੁੰਚ ਗਿਆ ਜੋ ਕੰਮ। ਫਿਰ ਅਸੀਂ ਕੀ ਕਰਨ ਲੱਗਿਆ, ਉਹ ਵੀ ਜਿਹੜੇ ਮੁੰਡੇ ਵਿੱਚ ਇੰਜੈਕਸ਼ਨ ਲਾਉਂਦੇ ਸੀਗੇ, ਉਹ 'ਤੇ ਸਿਰਫ ਜੇ ਆਪਾਂ ਪੰਜ ਹਜ਼ਾਰ ਦਾ ਲਾਉਂਦੇ ਹਾਂ, ਉਹ ਪੰਜ ਸੌ ਦਾ ਹੀ ਉਹਨਾਂ ਬਹੁਤ ਸੀਗਾ ਜੀ, ਸਿੱਧਾ ਡਾਇਰੈਕਟ ਨਾਲ ਨਾੜ 'ਚ ਲਾਉਣਾ।
ਹੂੰ ਤੁਸੀਂ ਲਾਇਆ?
ਹਾਂ ਜੀ, ਬਹੁਤ ਜ਼ਿਆਦਾ ਲਾਇਆ। ਉਸ ਤੋਂ ਬਾਅਦ ਤਾਂ ਬਸ ਡਾਇਰੈਕਟ ਟੀਕਿਆਂ 'ਤੇ।
ਇਹ ਇਹ ਹੋਇਆ ਕਿ ਵੀ ਕੋਈ ਨਾੜ ਹੀ ਨਹੀਂ ਬਚੀ ਹੋਣੀ,
ਨਹੀਂ, ਨਾੜਾਂ ਤਾਂ ਬਹੁਤ ਸੀਗੀਆਂ ਜ਼ਿਆਦਾ ਜੀ ਮੇਰੇ, ਕੋਈ ਨਾੜ ਦਾ ਨਹੀਂ ਇਸ਼ੂ ਆਇਆ ਜੀ ਵੀ ਨਾੜ ਬਲੋਕ।
ਵੀ ਐ ਨਹੀਂ ਹੈਗਾ ਵੀ ਵੀ ਬਹੁਤ ਜ਼ਿਆਦਾ ਲਾਇਆ?
ਹਾਂ ਜੀ, ਨਾ ਇੱਕ ਨਾੜ 'ਚ ਹੀ ਲਾਇਆ ਜੀ, ਸ਼ੁਰੂ ਤੋਂ ਸੱਤ ਅੱਠ ਸਾਲ ਲਾਇਆ, ਇੱਕ ਨਾੜ 'ਚ ਆ ਗਿਆ।
ਇਹ ਮਨ 'ਚ ਚੱਲਦਾ ਸੀ ਵੀ ਮੈਂ ਗਲਤ ਪਾਸੇ ਜਾ ਰਿਹਾ, ਕਿ ਲੱਗ ਰਿਹਾ ਸੀ ਉਦੋਂ ਮਹਿਸੂਸ ਹੋ ਰਿਹਾ ਸੀ ਵੀ ਚੰਗੇ ਚੰਗੇ ਆ?
ਹਾਂ ਜੀ। ਹਾਂ ਜੀ, ਬਸ ਐਂ ਜਿਵੇਂ ਜਿਸ ਹੱਥ ਨੇ ਲਾ ਕੇ ਸੋਚ ਲੈਣਾ, ਜੋ ਲਾ ਲੈਂਦੇ ਸੀ ਸਮਾਨ ਵੀ ਕੱਲ੍ਹ ਤੋਂ ਲਾਉਂਦੇ ਨਹੀਂ ਗੇ, ਬਸ ਯਾਰ ਵੀ ਇਹ ਤਾਂ ਬਹੁਤ ਕੰਮ ਖਰਾਬ ਆ, ਤੜਕੇ ਨੂੰ ਫੇਰ ਲਾ ਲੈਣਾ ਜੀ ਬਸ।
ਕੀ ਕੀ ਹੁੰਦਾ ਸੀ?
ਇਹ ਤੋੜ ਬਹੁਤ ਭੈੜੀ ਹੈ ਜੀ, ਬਹੁਤ ਜ਼ਿਆਦਾ ਜੀ।
ਸਰੀਰ ਟੁੱਟਦਾ ਸੀ ਜਿਹੜਾ ਚਿੱਟੇ ਵਾਲਾ।
ਹਾਂ ਜੀ, ਕੋਈ ਪਰਿਵਾਰ ਦਾ ਨਹੀਂ ਸੋਚਦਾ ਸੀ, ਬਸ ਸਿਰਫ ਸਮਾਨ ਤੱਕ ਵੀ ਪੈਸੇ ਦਾ ਹੱਲ ਕਰੀਏ।
ਕਦੇ ਮਾਰ ਕਟਾਈ ਕੀਤੀ ਮਾਂ ਨਾਲ ਜਾਂ ਪਿਓ ਨਾਲ?
ਮਾਰ ਕਟਾਈ ਨਹੀਂ, ਬੋਲ ਕੇ ਬਸ ਵੀ ਜਦੋਂ ਮੈਂ ਸਮਾਨ ਵਗੈਰਾ ਭੰਨ ਦਿੰਦਾ ਘਰੇ ਜਾਂ ਤਾਂ ਇਹ ਚੀਜ਼।
ਘਰੇ ਭੰਨਿਆ ਸਮਾਨ,
ਹਾਂ ਜੀ, ਉਹ ਮਾਂ ਪਿਓ 'ਤੇ ਹੱਥ ਨਹੀਂ ਚੱਕਿਆ, ਲੜਾਈ ਗਾਲਾਂ ਉੱਪੜ ਬਸ ਇਹੀ ਚੀਜ਼ਾਂ ਤਾਂ ਬਹੁਤ ਹੋਈਆਂ ਨੇ ਜੀ।
ਗਾਲਾਂ ਕੱਢੀਆਂ, ਉਹ ਵੀ ਮਾਰਨ ਦੇ ਬਰਾਬਰ ਹੀ ਹੁੰਦਾ ਮਾਂ ਨੂੰ ਗਾਲ ਕੱਢਣੀ।
ਹਾਂ ਜੀ, ਇਹ ਗਲਤੀਆਂ ਬਹੁਤ ਕਰੀਆਂ ਨੇ।
ਜੇ ਪਿਓ ਨੂੰ ਗਾਲ ਕੱਢੋਗੇ ਤਾਂ ਉਹ ਵੀ ਮਾਰਨ ਦੇ ਬਰਾਬਰ ਹੀ ਚਲਾ ਜਾਂਦਾ।
ਹਾਂ ਜੀ, ਮੇਰੇ ਫਾਦਰ ਸਾਹਿਬ ਤਾਂ ਵਿੱਚ ਆਉਂਦੇ ਹੀ ਨਹੀਂ ਸੀ, ਬਸ ਮੇਰਾ ਮੇਨ ਤਾਂ ਕਲੇਸ਼ ਮਾਂ ਨਾਲ ਹੀ ਰਹਿੰਦਾ ਸੀਗਾ ਜੀ।
ਮਾਂ ਨੇ ਰੋ ਮਾਂ ਰੋਕਦੀ ਸੀ,
ਹਾਂ, ਰੋਕਦੀ ਸੀ ਵੀ ਉਹਨੂੰ ਪਤਾ ਸੀ ਵੀ ਕੋਈ ਗਲਤ ਕ- ਕੰਮ ਨਾ ਕਰ ਲਏ ਜਾਂ ਕੁਛ ਕਰ ਲਏ, ਉਹ ਵਿਚਾਰੀ ਪੈਸੇ ਵੀ ਦਿੰਦੀ ਸੀ ਰੋਜ਼ ਮੈਨੂੰ।
ਪੈਸੇ ਵੀ ਦਿੰਦੀ ਸੀ। ਕਦੇ ਮਾਂ ਦੀ ਅੱਖਾਂ 'ਚ ਹੰਝੂ ਦੇਖੇ?
ਹਾਂ ਜੀ, ਬਹੁਤ ਜ਼ਿਆਦਾ ਜੀ, ਜਦੋਂ ਵੀ ਪੈਸੇ ਦੇਣੇ ਉਹਨੇ।
ਹੂੰ ਆਪ ਕਦੇ ਹੋਇਆ ਮਹਿਸੂਸ ਵੀ ਮੈਂ ਗਲਤ ਕਰ ਰਿਹਾ ਯਾਰ?
ਹਾਂ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਜਦੋਂ ਗਾਲਾਂ ਕੱਢ ਰਹੇ ਉਦੋਂ ਨਹੀਂ ਮਹਿਸੂਸ ਹੁੰਦਾ, ਬਾਅਦ ਜਾ ਕੇ ਕਦੇ ਮਹਿਸੂਸ ਕੀਤਾ ਹੋਵੇ ਯਾਰ ਕੁੱਟ?
ਹਾਂ ਜੀ, ਜਦੋਂ ਲਾ ਲੈਂਦੇ ਸੀ ਸਮਾਨ ਉਦੋਂ ਮਹਿਸੂਸ ਹੁੰਦਾ ਸੀਗਾ ਯਾਰ ਵੀ ਇਹ ਕੰਮ ਗਲਤ ਕਰ ਰਹੇ ਹਾਂ।
ਹੂੰ
ਬਸ ਸਵੇਰ ਨੂੰ ਜਦੋਂ ਨਸ਼ਾ ਉਤਰ ਜਾਣਾ ਫੇਰ ਉਹੀ ਚੀਜ਼ਾਂ ਜੀ ਵੀ ਦੇ ਮਾਤਾ।
ਫੇਰ ਮਾਰ ਕਟਾਈ।
ਹਾਂ ਜੀ,
ਮਾਂ ਕਿੱਥੋਂ ਲਿਆਉਂਦੀ ਸੀ ਪੈਸੇ?
ਮਾਂ ਕੋਲ ਸੇਵ ਕਰੇ ਹੋਏ ਸੀਗੇ ਜੀ, ਜਿੱਦਾਂ ਸਾਡੀ ਜ਼ਮੀਨ ਵੇਚੀ ਸੀ ਕਿ ਕਿੱਲਾ, ਉਹ ਮੇਰੇ ਨਾਨਾ ਜੀ ਨੇ ਪੈਸੇ ਦਿੱਤੇ ਹੋਏ ਸੀ ਕੁਛ, ਉਹਨਾਂ ਕੋਲੇ ਹੈਗੇ ਸੀਗੇ ਜੀ।
ਹੂੰ
ਹਾਂ ਜੀ, ਕਦੇ ਦੋ ਹਜ਼ਾਰ ਲੈ ਲੈਣਾ, ਹਜ਼ਾਰ ਲੈ ਲੈਣਾ, ਉਹਨੇ ਦੇ ਦੇਣੇ।
ਪਹਿਲਾਂ ਚਿੱਟਾ ਤੁਹਾਨੂੰ ਤੁਸੀਂ ਕਿਹਾ ਕਿ ਮੈਨੂੰ ਨਸ਼ਾ ਲਿਆ ਕੇ ਦਿੰਦੇ ਸੀ, ਪੈਸੇ ਮੈਂ ਦਿੰਦਾ ਸੀ, ਹਜ਼ਾਰ ਦੇਵਾਂ, ਦੋ ਹਜ਼ਾਰ, ਪੰਜ ਹਜ਼ਾਰ, ਜਿੰਨੇ ਤੁਸੀਂ ਦਿੰਦੇ ਸੀ ਨਾਲ ਦਿਆਂ ਨੂੰ, ਫਿਰ ਆਪ ਵੀ ਲੈਣ ਜਾਂਦੇ ਰਹੇ ਹੋ ਤੁਸੀਂ ਤਾਂ?
ਹਾਂ ਜੀ। ਹਾਂ ਜੀ। ਹਾਂ, ਫਿਰ ਮੈਂ ਉਹਨਾਂ ਨਾਲ ਵਗ ਜਾਣਾ, ਫਿਰ ਉਹ ਵਿੱਚ ਲਵਾਉਣਾ ਪੈਂਦਾ ਸੀਗਾ। ਫਿਰ ਮੈਂ ਸਿੱਧਾ ਡਾਇਰੈਕਟ ਜਦੋਂ ਇੱਕ ਦੋ ਵਾਰ ਉਹਨਾਂ ਨਾਲ ਆਇਆ ਮੋਟਰਸਾਈਕਲ 'ਤੇ ਬੈਠ ਕੇ, ਕਿਉਂ ਸਾਡੇ ਤਾਂ ਸਿਰਫ ਦੋ ਤਿੰਨ ਕਿਲੋਮੀਟਰ ਤੋਂ ਹੀ ਮਿਲਦਾ ਸੀ ਸਮਾਨ ਇੱਥੋਂ ਸ਼ੇਰਪੁਰ ਤੋਂ ਜੀ।
ਹੂੰ
ਹਾਂ ਜੀ, ਸ਼ੇਰਪੁਰ ਬਹੁਤ ਜ਼ਿਆਦਾ ਮਸ਼ਹੂਰ ਸੀ ਸਾਡੇ ਚਿੱਟਾ, ਬਸ ਚਾਹੇ ਤੁਰ ਕੇ ਵੀ ਮੈਂ।
ਆਰਾਮ ਨਾਲ ਮਿਲ ਜਾਂਦਾ ਸੀ,
ਹਾਂ ਜੀ, ਬਿਲਕੁਲ ਸਿੱਧਾ ਜਾਓ ਬਸ, ਪ- ਪੈਸੇ ਫੜਾਓ, ਸਮਾਨ ਲਓ, ਕੋਈ ਦਿੱਕਤ ਨਹੀਂ ਸੀ ਜੀ, ਕੋਈ ਡਰ ਡੁੱਕਰ ਨਹੀਂ ਸੀ ਜੀ।
ਕੋਈ ਡਰ ਡੁੱਕਰ ਨਹੀਂ ਸੀ।
ਕੋਈ ਪੁਲਿਸ ਦਾ ਚੱਕਰ ਨਹੀਂ ਸੀ, ਕੁਛ ਨਹੀਂ ਸੀ, ਸਾਰੀ ਸੈਟਿੰਗਾਂ ਇਹਨਾਂ ਦੀਆਂ ਹੋਈਆਂ ਵੀਆਂ ਸੀ।
ਕੋਈ ਥਾਵਾਂ ਖਾਸ ਬਣਾਈਆਂ ਹੋਈਆਂ ਸੀ ਤੁਹਾਡੀਆਂ ਜਿੱਥੇ ਬੈਠ ਕੇ ਲਾਉਂਦੇ ਸੀਗੇ?
ਹਾਂ ਜੀ, ਬਸ ਜਿੱਦਾਂ ਆਪਣਾ ਰਾਹ 'ਚ ਕੋਈ ਖੇਤ ਵਗੈਰਾ ਪੈ ਜਾਣਾ, ਮੋਟਰ 'ਤੇ ਰੋਡ 'ਤੇ ਮੋਟਰਾਂ ਆਉਣੀਆਂ, ਉੱਥੇ ਖੜ੍ਹ ਜਾਣਾ ਜੀ, ਬਸ ਡਾਇਰੈਕਟ ਐਂ ਲਾ ਲੈਣਾ।
ਹੂੰ। ਜਿਵੇਂ ਤੁਸੀਂ ਕਿਹਾ ਕਿ ਅਸੀਂ ਮਾਰ ਕਟਾਈ ਕਰਨ ਜਾਂਦੇ ਸੀ, ਕਿਸੇ ਨਾਲ ਲੜਾਈ ਝਗੜਾ ਹੋ ਗਿਆ ਤਾਂ ਅਸੀਂ ਚਲੇ ਜਾਂਦੇ, ਜਿਹੜਾ ਤੁਹਾਡਾ ਗਰੁੱਪ ਸੀ, ਕਦੇ ਇਹ ਹੋਇਆ ਜਿਵੇਂ Punjab 'ਚ ਬਿੱਲ ਬਣਿਆ ਕਿ ਚਿੱਟੇ ਵਾਲੇ ਸੜਕਾਂ ਤੇ ਖੜ੍ਹਦੇ ਆ, ਤੁਸੀਂ ਕਦੇ ਖੜ੍ਹੇ ਹੋ, ਕਿਸੇ ਰਾਹਗੀਰ ਨੂੰ ਜਾਂਦੇ ਨੂੰ ਰੋਕਿਆ ਹੋਵੇ
ਹਾਂ ਜੀ, ਹਾਂਜੀ। ਹਾਂ ਜੀ, ਬਹੁਤ ਇਲਜ਼ਾਮ ਊਂ ਵੈਸੇ ਰੋਕਿਆ ਤਾਂ ਹੈ ਨਹੀਂ ਗਾ, ਇਲਜ਼ਾਮ ਬਹੁਤ ਲੱਗੇ ਨੇ ਜੀ ਇਹ ਚੀਜ਼ਾਂ ਦੇ।
ਤੁਹਾਡੇ ਤੇ?
ਹਾਂ ਵੀ ਇਹ ਰਾਤ ਨੂੰ ਜੇ ਕਿਸੇ ਨੇ ਹੋਰ ਵੀ ਕਰ ਦੇਣਾ, ਹਰ ਇੱਕ ਨੇ ਪਿੰਡ ਦਿਆਂ ਨੇ ਐਂ ਕਹਿਣਾ ਵੀ ਇਹਦਾ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਨੇ, ਇਹਨਾਂ ਲਈ ਪੈਸਾ ਕਿੱਥੋਂ ਆਉਂਦਾ ਗਾ, ਬਸ ਇਹ ਚੀਜ਼ਾਂ ਬਹੁਤ ਕਰਦੇ ਸੀਗੇ ਜੀ।
ਹੂੰ। ਤੁਸੀਂ ਨਹੀਂ ਕਰੀ ਕਦੇ?
ਨਾ ਜੀ, ਲੁੱਟ ਖੋਹ ਨਹੀਂ ਕਰੀ ਜੀ, ਕੋਈ ਪਰਚਾ ਨਹੀਂ ਗਾ ਮੇਰੇ 'ਤੇ।
ਪਰ ਜਿਵੇਂ ਮਨ ਨੂੰ ਚੋਟ ਕਦੋਂ ਲੱਗਦੀ ਆ ਵੀ ਵੀ ਛੱਡਣਾ ਯਾਰ?
ਚੋਟ ਤਾਂ ਇੱਦਾਂ ਲੱਗਦੀ ਹੈ, ਪਹਿਲਾਂ ਜਿੰਨਾ ਟਾਈਮ ਮੇਰਾ ਭਰਾ ਰਿਹਾ ਹੈਗਾ, ਬਾਹਰ ਸੀਗਾ ਜੀ, ਮੈਨੂੰ ਕੋਈ ਟੈਨਸ਼ਨ ਨਹੀਂ ਸੀ ਵੀ ਚਲੋ ਆਪ ਕਰੀ ਜਾਂਦੇ ਹਾਂ, ਉਹ ਕਮਾਈ ਹੈਗੀ ਆ ਘਰ ਦਾ ਵੀ ਬਸ। ਅਤੇ ਉਹ ਤੋਂ ਬਾਅਦ ਜਦੋਂ ਉਹਨੇ ਸੁਸਾਈਡ ਕਰ ਲਈ, ਫਿਰ ਉਹ ਤੋਂ ਬਾਅਦ ਮਨ ਨੂੰ ਬਹੁਤ ਦੁੱਖ ਲੱਗਿਆ ਜੀ ਵੀ ਹੁਣ ਘਰ ਦਾ ਕੋਈ ਕਮਾਈ ਦਾ ਸਾਧਨ ਵੀ ਨਹੀਂ, ਤਿੰਨੇ ਜਾਣੇ ਆ ਬਸ, ਹੈ ਨਾ ਜੀ, ਪੈਸਾ ਇੱਕ ਨਹੀਂ ਆ ਰਿਹਾ ਬਸ ਘਰੇ ਵੀ ਸਾਰਾ ਜਿੰਨਾ ਵੀ ਪੈਸਾ ਸੀ ਮੇਰੇ ਕੋਲ, ਘਰਦਿਆਂ ਕੋਲ, ਸਾਰਾ ਖਰਾਬ ਕਰਤਾ ਜੀ ਮੈਂ ਚਿੱਟੇ 'ਚ।
ਤੁਸੀਂ ਚਿੱਟੇ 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 'ਚ ਕੋਈ ਰਿਸ਼ਤੇਦਾਰ ਖੜਦਾ ਸੀ ਆ ਕੇ ਬਾਅਦ 'ਚ?
ਹਾਂਜੀ। ਨਾ ਜੀ, ਰਿਸ਼ਤੇਦਾਰ ਤਾਂ ਹੁਣ ਤੱਕ ਵੀ ਨਹੀਂ ਖੜ੍ਹਦੇ ਕੋਈ, ਭੈਣ ਭਰਾ ਮੇਰੇ ਗਏ ਵੇ ਨੇ, ਮਾਸੀ ਦੇ ਮੁੰਡੇ, ਮੇਰੀ ਮੰਮੀ ਹੋਰੀਆਂ ਵੀ ਸਕੀਆਂ ਇੱਕ ਘਰ 'ਚ ਹੀ ਨੇ, ਡੈਡੀ ਹੋਰੀ ਵੀ ਭਰਾ ਨੇ, ਪਰ ਉਹਨਾਂ ਨੇ ਕਦੇ ਅੱਜ ਤੱਕ ਐਂ ਨਹੀਂ ਕਿਹਾ ਵੀ ਹਾਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਇਹੀ ਕਹਿੰਦੇ ਰਹੇ ਵੀ ਚਿੱਟਾ ਲਾਉਂਦਾ ਨਹੀਂ ਵਰਤਣਾ ਇਹਨਾਂ ਨਾਲ?
ਹਾਂ ਜੀ, ਬਸ ਵੈਸੇ ਹੀ ਬਸ ਚਾਹੇ ਇਹ ਸਮਝ ਲਓ ਬਸ, ਬਾਕੀ ਅੱਜ ਕੱਲ੍ਹ ਕਿਹੜੀ ਰਿਸ਼ਤੇਦਾਰੀ ਹੈ ਜੀ, ਭਰਾ ਭਰਾ ਨਾਲ ਨਹੀਂ ਖੜ੍ਹਦਾ ਬਸ, ਹੈ ਨਾ, ਉਹਨਾਂ ਨੇ ਤਾਂ ਖੜ੍ਹਨੀ ਕੀ ਹੈ।
ਕਦੇ ਇਹ ਮਨ 'ਚ ਆਇਆ ਜਸਵਿੰਦਰ ਵੀਰੇ ਵੀ ਵੀ ਯਾਰ ਵੀ ਅਸੀਂ ਤਾਂ ਕਿਸੇ ਸਥਿਤੀ 'ਚ ਫਸ ਗਏ ਜਾਂ ਬੇਰੁਜ਼ਗਾਰੀ ਸੀਗੀ, ਕੰਮ ਤੋਂ ਕੱਢਤਾ, ਵੀ ਮੈਂ ਤਾਂ ਲੱਗ ਗਿਆ, ਬਾਅਦ 'ਚ ਬੰਦੇ ਉਹਨੂੰ ਉਸੇ ਬੱਚੇ ਨੂੰ ਕੁੱਟਣ ਲੱਗ ਜਾਂਦੇ ਸਮਝਾਉਣ ਦੀ ਬਜਾਏ?
ਹਾਂ ਜੀ।
ਵੀ ਅਕਸਰ ਦੇਖਦੇ ਹੀ ਆਪਾਂ ਕੁੱਟ ਕਟਾਪਾ ਬਹੁਤ ਹੁੰਦਾ ਜਿਹੜਾ ਨਸ਼ਾ ਲਾਉਣ ਵਾਲਾ ਹੁੰਦਾ ਹੈਗਾ, ਉਹ ਤਾਂ ਨਸ਼ੇ 'ਚ ਫਸਿਆ, ਉਹਨੂੰ ਸਮਝਾਉਣ ਦੀ ਬਜਾਏ ਅਸੀਂ ਕੁੱਟਦੇ ਹਾਂ ਉਹਨੂੰ ਜ਼ਿਆਦਾ।
ਹਾਂਜੀ। ਹਾਂਜੀ। ਹਾਂ, ਬਸ ਕਲੇਸ਼ ਬਹੁਤ ਜ਼ਿਆਦਾ ਹੁੰਦਾ ਜੀ, ਬਸ ਹਰੇਕ ਮਾੜੀ ਨਿਗਾਹ ਨਾਲ ਹੀ ਦੇਖਦਾ ਜੀ, ਬਸ ਕੋਈ ਐਂ ਤਾਂ ਸੋਚਦੇ ਹੀ ਨਹੀਂ ਵੀ ਕਾਰਨ ਕੀ ਹੈ, ਇਹ ਤੋਂ ਪੁੱਛੀਏ ਕੀ।
ਜੋ ਕਲੇਸ਼ ਹੁੰਦਾ ਫੇਰ ਵੀ ਕਾਰਨ ਕੀ ਹੈ ਪਿੱਛੇ,
ਮੈਨੂੰ ਮੇਰੀ ਮਾਤਾ ਨੇ ਕਿਵੇਂ ਨਾ ਕਿਵੇਂ ਪੈਸੇ ਫੜ ਕੇ ਕਿਸੇ ਤੋਂ ਫੜਨੇ ਜਾਂ ਕਿਵੇਂ ਵੀ ਕਰਨਾ, ਮੈਨੂੰ ਤਿੰਨ ਚਾਰ ਮੈਂ ਸੈਂਟਰ ਵੀ ਕੱਟੇ ਨੇ ਟੀ ਸੀ ਪ੍ਰੋਗਰਾਮ ਦੇ, ਇੰਨੇ ਦੇ ਛੇ ਛੇ ਮਹੀਨੇ ਮੈਨੂੰ ਸੈਂਟਰਾਂ 'ਚ ਵੀ ਰਿਹਾ ਮੈਂ, ਚਾਰ ਸੈਂਟਰਾਂ 'ਚ ਜੀ।
ਹੂੰ।
ਉਹਦੇ ਮੇਰੀ ਮਾਂ ਨੇ ਪੈਸੇ ਮੈਨੂੰ ਪਤਾ ਕਿਤੇ ਸਿਉਣਾ ਵੇਚਿਆ ਆਪਦਾ ਸਾਰਾ ਜਿੰਨਾ ਵੀ ਸਿਉਣਾ ਸੀ ਕਿਉਂ ਮੈਂ ਹੈਂ ਬਸ ਊਂ ਮਨ ਬਹੁਤ ਜ਼ਿਆਦਾ ਜੀ, ਕਈ ਵਾਰ ਤਾਂ ਰਾਤ ਨੂੰ ਲੱਗ ਜਾਣਾ ਨਸ਼ੇ 'ਚ, ਗੀਤੇ 'ਚ, ਤੋੜ 'ਚ, ਜਦੋਂ ਹੁਣ ਮਾਂ ਕੋਲੇ ਪੈਸੇ ਨਹੀਂ ਹੁੰਦੇ, ਵਿਚਾਰੀ ਫੜ ਕੇ ਲਿਆ ਕੇ ਦਿੰਦੀ ਕਿਤੇ ਕੀਤੋਂ ਹੀ ਕਿਤੋਂ ਕੀਤੋਂ।
ਕਦੇ ਮਾਂ ਕੋਲੇ ਬੈਠ ਕੇ ਰੋਏ ਹੋ? ਮਾਂ ਕੋਲੇ ਬੈਠ ਕੇ ਰੋਏ ਹੋ? ਹੂੰ।
ਮਨ ਤਾਂ ਬਹੁਤ ਦੁਖੀ ਹੁੰਦਾ ਸੀ ਵੀ ਆਪਦੀ ਮਾਂ ਨੂੰ ਭੇਜਦੇ ਹਾਂ ਸਵੇਰੇ ਹੀ ਵਿਚਾਰੀ ਨੂੰ ਸੱਤ ਵਜੇ ਨੂੰ ਭੇਜਣਾ, ਉਹ ਕਿਤੇ ਕੀਤੋਂ ਲਿਆਉਂਦੀ ਹੈ ਪੰਜ ਸੌ ਫੜ ਕੇ, ਕਿਸੇ ਹਜ਼ਾਰ ਫੜਨਾ, ਮੋਬਾਇਲ ਤੱਕ ਆਪਦੇ ਸਾਰਾ ਕੁਛ ਵੇਚਤਾ, ਜਿੰਨੀ ਵੀ ਚੀਜ਼ਾਂ ਸੀਗੀਆਂ ਜੀ।
ਹੂੰ। ਕਦੇ ਮਾਂ ਨੇ ਇਹ ਸੋਚਿਆ ਨਹੀਂ ਕਿ ਕਈ ਥਾਵਾਂ ਤੇ ਦੇਖਿਆ ਕਿ ਮੁੰਡਿਆਂ ਨੂੰ ਸੰਗਲ ਲਾ ਕੇ ਰੱਖਣ ਲੱਗ ਗਏ ਸੀਗੇ?
ਮੈਨੂੰ ਬਸ ਸੁੱਤੇ ਪਏ ਨੂੰ ਸੈਂਟਰ ਚੁਕਾ ਦਿੰਦੇ ਜੀ।
ਹੂੰ।
ਹੋਰ ਕਿਸੇ ਉੱਥੇ ਛੇ ਮਹੀਨੇ ਰਹਿੰਦਾ ਮੈਂ ਅੰਦਰ, ਵਧੀਆ ਹੋ ਕੇ ਸਿਹਤ ਬਣ ਕੇ ਆ ਜਾਂਦੀ। ਆਉਣ ਸਾਰ ਬਸ ਇੱਕ ਦੋ ਦਿਨ ਰਹਿੰਦਾ, ਬਸ ਗੁੱਸਾ ਹੁੰਦਾ ਸੀ ਮਨ 'ਚ ਵੀ ਚੁਕਾਇਆ ਕਿਉਂ।
ਹੂੰ।
ਰਾਤ ਨੂੰ ਚਾਰ ਪੰਜ ਜਣੇ ਉਹ ਆਉਂਦੇ ਨੇਗੇ ਉੱਥੇ, ਬਹੁਤ ਜ਼ਿਆਦਾ ਤੰਗ ਕਰਦੇ ਆ ਜਿਹਨੇ ਇੰਨੇ ਦਾ ਬਹੁਤ ਜ਼ਿਆਦਾ ਜੀ, ਇੰਨੀ ਜ਼ਿਆਦਾ ਸਖਤਾਈ ਆ।
ਉੱਥੇ ਕੁੱਟਦੇ ਆ ਸੈਂਟਰਾਂ 'ਚ?
ਬਸ ਉੱਥੇ ਤਾਂ ਬੰਦਾ ਇੱਦਾਂ ਕਹਿੰਦਾ ਵੀ ਮੈਂ ਜੇਲ੍ਹ 'ਚ ਜਾਇਆ ਆਉਂਦਾ, ਵੀ ਇੱਥੇ ਨਾ ਰੱਬ ਲੈ ਕੇ ਆਵੇ ਕਿਸੇ ਨੂੰ।
ਕਿ ਕਿਸ ਤਰ੍ਹਾਂ ਦੀ ਮਾਰ ਕਟਾਈ ਕਰਦੇ ਆ?
ਮਾਰ ਕਟਾਈ ਤਾਂ ਉੱਥੇ ਇੰਨੇ ਦਾ ਪ੍ਰੋਗਰਾਮ ਹੈ, ਜਿਹੜੇ ਟੀ ਸੀ ਉਹਨਾਂ ਦੀ ਟਾਪ ਕੰਡੀਸ਼ਨ ਦੇ ਹੈਗੇ ਨੇ ਸੈਂਟਰ, ਬਹੁਤ ਜ਼ਿਆਦਾ ਭੈੜੇ ਨੇ। ਨਾ ਕਿਸੇ ਨੂੰ ਟੱਚ ਕਰ ਸਕਦੇ ਹਾਂ, ਨਾ ਕਿਸੇ ਨੂੰ ਬੁਲਾ ਸਕਦੇ ਹਾਂ। ਅਠਾਰਾਂ ਅਠਾਰਾਂ ਘੰਟੇ ਬਸ ਐਂ ਕੋ ਬੈਠੇ ਰਹਿਣਾ ਹਰ ਵਕਤ ਚੌਂਕੜੀ ਮਾਰ ਕੇ, ਕਾਰਪੇਟ 'ਤੇ ਗਿੱਟੇ ਪਸੀਲੇ ਜਾਂਦੇ ਨੇ ਜੀ।
ਹੂੰ।
ਸਵੇਰੇ ਪੰਜ ਵਜੇ ਤਾੜੀ ਮਾਰ ਦਿੰਦੇ ਨੇ, ਤਿੰਨ ਮਿੰਟਾਂ 'ਚ ਟੂਟੀ ਥੱਲੋਂ ਹੋ ਕੇ ਨਹਾਉਣਾ ਪੈਂਦਾ।
ਅੱਛਾ, ਗਰਮੀ ਹੋਵੇ ਠੰਡ ਹੋਵੇ, ਰੋਟੀ
ਹਾਂ ਜੀ। ਹਾਂ ਜੀ, ਠੰਡਾਂ 'ਚ ਵੀ। ਰੋਟੀ ਮਿਣ ਕੇ ਸਵੇਰੇ ਜਿਵੇਂ ਇੱਕ ਇੱਕ ਕੜਛੀ ਉਹਦੀ ਆਪਣੇ ਚੌ ਦਲੀਏ ਦੀ।
ਫਿਰ ਫਿਰ ਉਹ ਬੰਦਾ ਕਿਵੇਂ ਸੈੱਟ ਹੋਊਗਾ ਜਿਹਨੂੰ ਖੁਰਾਕ ਹੀ ਨਹੀਂ ਮਿਲ ਰਹੀ?
ਹਾਂ ਜੀ, ਬਸ ਗਿਣ ਕੇ ਨਾ ਛੇ ਛੇ ਮਹੀਨੇ ਰੱਖਦੇ ਨੇ ਜੀ ਅੰਦਰ, ਸੂਰਜ ਤੱਕ ਨਹੀਂ ਦਿਖਦਾ ਬੰਦੇ ਨੂੰ ਛੇ ਮਹੀਨੇ, ਪੰਤਾਲੀ ਜਾਣੇ।
ਫਿਰ ਉੱਥੇ ਚਾਰ ਪੰਜ ਦਿਨ ਹੀ ਰਹਿੰਦੇ ਸੀ, ਛੇ ਛੇ ਮਹੀਨੇ ਰਹਿੰਦੇ। ਫਿਰ ਫਿਰ ਭੱਜੇ ਆਉਂਦੇ ਸੀ ਤੁਸੀਂ, ਛੱਡ ਕੇ ਭੱਜੇ ਆਉਂਦੇ ਸੀ ਸੈਂਟਰ ਚੋਂ?
ਕਿੱਥੋਂ ਜੀ? ਉੱਥੋਂ ਸੈਂਟਰ 'ਚੋਂ ਭੱਜ ਹੀ ਨਹੀਂ ਸਕਦਾ ਬੰਦਾ, ਉਹਨਾਂ ਦੇ ਰੂਲ ਹੀ ਇੰਨੇ ਸਖਤ ਨੇ ਉਹਦਾ ਬੰਦੇ ਦੇ ਬਾਰੇ ਜੇ ਕੋਈ ਇੱਦਾਂ ਦੀ ਗੱਲ ਸੋਚ ਵੀ ਲਵੇ, ਉਹਨੂੰ ਜਿੱਦਾਂ ਇੰਨਾ ਜ਼ਿਆਦਾ ਮੂਧਾ ਪਾ ਕੇ ਕੁੱਟਦੇ ਨੇ ਡਾਂਗਾਂ ਨਾਲ, ਇਹ ਨਹੀਂ ਪਤਾ ਪੰਜ ਡਾਂਗਾਂ ਤੋੜ ਦੇਣ।
ਇਹਦੇ ਨਾਲ ਠੀਕ ਹੋ ਸਕਦਾ ਹੱਲ ਕੁੱਟਣ ਨਾਲ?
ਨਹੀਂ ਜੀ, ਬਸ ਉਹ ਘਰੇ ਕਹਿ ਦਿੰਦੇ ਨੇਗੇ ਹਾਂ ਜੀ ਹਜੇ ਠੀਕ ਨਹੀਂ, ਇਹ ਠੀਕ ਨਹੀਂ, ਬਸ ਪੈਸੇ ਪੈਸੇ ਬਣਾਉਂਦੇ ਨੇ, ਮੇਨ ਗੱਲ ਤਾਂ ਜੀ ਉਹ ਜਿੰਨੇ ਵੀ ਪ੍ਰਾਈਵੇਟ ਸੈਂਟਰ ਵਾਲੇ।
ਸਿਵਿਆਂ ਦਾ ਕੀ ਕਿੱਸਾ ਕਿੱਸਾ ਸੀਗਾ? ਸਿਵਿਆਂ 'ਚ ਤੁਹਾਨੂੰ ਸੱਟ ਗਏ ਸੀਗੇ?
ਸਿਵਿਆਂ 'ਚ ਨਹੀਂ, ਹੱਡਾ ਰੋੜੀ 'ਚ ਸੀ ਸਰ।
ਅੱਛਾ, ਹੱਡਾ ਰੋੜੀ ਸੱਟ ਗਏ ਸੀ ਤੁਹਾਨੂੰ।
ਹਾਂ ਜੀ, ਅਸੀਂ ਨੇ ਕੀ ਕਰਿਆ, ਅਸੀਂ ਨਸ਼ਾ ਲੈ ਲਿਆ, ਜਿਹੜੀ ਸਮੈਕ ਹੈਗੀ ਉਹ ਬਹੁਤ ਜ਼ਿਆਦਾ ਖਤਰਨਾਕ ਚੀਜ਼ ਹੈ ਜੀ।
ਹੂੰ
ਉੱਥੋਂ ਅਸੀਂ ਸੌ ਸੌ ਰੁਪਏ ਦੀਆਂ ਬਿੱਟਾਂ ਲੈ ਲਈਆਂ। ਅਸੀਂ ਦੋ ਜਾਣੇ ਪਹਿਲਾਂ ਇੱਥੋਂ ਗਏ ਸੀਗੇ, ਇੱਕ ਮੇਰੇ ਨਾਲ ਦਾ ਗੁਆਂਢੀ ਪਿੰਡ ਦਾ ਸੀ, ਮੇਰੇ ਦੋਸਤ ਹੀ ਸੀ, ਅਤੇ ਅਸੀਂ ਦੋ ਜਾਣੇ ਆਪਦੀ ਸਮੈਕ ਲਾ ਕੇ ਆ ਗਏ। ਉਦੋਂ ਤੀਜੇ ਦਾ ਫੇਰ ਫੋਨ ਆ ਗਿਆ, ਉਹ ਇੱਕ ਹੋਰ ਪਿੰਡ ਦਾ ਸੀ, ਤਿੰਨੇ ਅਲੱਗ ਅਲੱਗ ਪਿੰਡ ਦੇ ਹੋ ਗਏ। ਉਹ ਕਹਿੰਦਾ ਵੀ ਮੇਰੇ ਲਈ ਪੈਸਿਆਂ ਦਾ ਹੱਲ ਆ, ਵੀ ਮੇਰੇ ਲਈ ਮੋਟਰਸਾਈਕਲ ਨਹੀਂ ਹੈਗਾ, ਵੀ ਤੁਸੀਂ ਲੈ ਕੇ ਆ ਜਾਓ ਮੇਰੇ ਕੋਲ।
ਹੂੰ
ਅਸੀਂ ਮੋਟਰਸਾਈਕਲ ਲੈ ਕੇ ਵਗ ਗਏ। ਚਲੋ ਅਸੀਂ ਨੇ ਇੱਧਰ ਨਾਲ ਦੇ ਪਿੰਡ 'ਚ ਹੀ ਨਸ਼ਾ ਕਰ ਲਿਆ, ਡਰੇਨ 'ਤੇ ਜਾ ਕੇ ਨਾਲੇ 'ਤੇ, ਅਤੇ ਮੈਂ ਓਵਰਡੋਜ਼ ਹੋ ਗਿਆ ਅਤੇ ਇੱਕ ਮੇਰਾ ਪੈਰ ਨੀਚੇ ਸੜਕ 'ਤੇ ਘਿਸਰਦਾ ਆਇਆ ਦੋ ਤਿੰਨ ਕਿਲੋਮੀਟਰ, ਉਹ ਵੀ ਟਾਇਟ ਸੀ।
ਹੂੰ ਮੋਟਰਸਾਈਕਲ ਤੇ।
ਹਾਂ ਜੀ, ਪੂਰਾ ਮੇਰਾ ਅੱਧਾ ਪੈਰ ਖਤਮ ਕਰਤਾ ਉਹਨਾਂ ਨੇ।
ਹੂੰ।
ਅਤੇ ਉਹ ਤੋਂ ਬਾਅਦ ਉਹ ਡਰ ਗਏ ਵੀ ਇਹ ਬੰਦਾ ਬਚਿਆ ਨਹੀਂ ਗਾ, ਬਿਲਕੁਲ ਉਹ ਤਾਂ ਮਰੇ ਹੀ ਸਮਝ ਕੇ ਤੁਰਿਆ ਸੀ।
ਜਿਹੜੇ ਨਾਲ ਦੇ ਜਿਨ੍ਹਾਂ ਨੂੰ ਤੁਸੀਂ ਦੋਸਤ ਕਹਿ ਰਹੇ ਹੋ।
ਹਾਂ ਜੀ,
ਹੂੰ।
ਉਹਨਾਂ ਨੇ ਅਜੇ ਤੱਕ ਵੀ ਨਹੀਂ ਦੇਖਿਆ ਵੀ ਬੰਦਾ ਜਿਉਂਦਾ ਕਿ ਮਰ ਗਿਆ। ਹੱਡਾ ਰੋਡ 'ਚ ਸੁੱਟਿਆ ਮੈਨੂੰ, ਮੇਰਾ ਮੋਬਾਇਲ ਕੱਢ ਲਿਆ, ਆਧਾਰ ਕਾਰਡ, ਪੈਸੇ ਕੱਢ ਲਏ ਜੀ ਮੇਰੇ।
ਹੂੰ। ਤੁਸੀਂ ਹੱਡਾ ਰੋੜੀ 'ਚ ਪਏ ਰਹੇ।
ਹਾਂ ਜੀ, ਉਹ ਕੋਈ ਉੱਥੇ ਬੰਦਾ ਡੰਗਰ ਨੂੰ ਵਗੈਰਾ ਸਿੱਟਣ ਆਇਆ, ਉਹਨੇ ਦੇਖ ਲਿਆ ਮੈਨੂੰ। ਸਿਆਲਾਂ ਦੇ ਦਿਨ ਸੀਗੇ ਜੀ, ਜਨਵਰੀ ਫਰਵਰੀ ਜੀ ਦੇ ਦਿਨ ਸੀ ਬਸ ਆਹੀ।
ਹੂੰ।
ਹੂੰ।
ਅਤੇ ਉਹਨਾਂ ਨੇ ਜਦੋਂ ਦੇਖਿਆ ਵੀ ਇੱਥੇ ਬੰਦਾ ਡਿੱਗਿਆ ਪਿਆ ਗਾ, ਮੇਰੇ ਬਸ ਇਕੱਲੇ ਸਾਹ ਹੀ ਚੱਲ ਰਿਹਾ ਸੀ, ਮਾੜਾ ਮੋਟਾ ਘੰਡ ਜਿਹਾ ਬੋਲਦਾ ਸੀ ਘਰਾੜਿਆਂ ਜਿਹੇ ਵਾਂਗੂ, ਬਸ ਇੱਦਾਂ ਹੀ ਸੀ ਵੀ ਬੰਦਾ ਤਾਂ ਖਤਮ ਹੋਇਆ, ਬਚਿਆ ਨਹੀਂ।
ਹੂੰ। ਫੇਰ ਕੀ ਹੋਇਆ?
ਅਤੇ ਉਸ ਬੰਦੇ ਨੇ ਵੀਡੀਓ ਪਾਈ, ਵੀਡੀਓ ਇੱਥੇ ਸਾਡੇ ਪਿੰਡ ਆਪਣਾ ਨਾਲ ਦੇ ਜਿੱਥੇ ਸਾਇੰਸੀ ਬੈਠੇ ਨੇ, ਇੱਥੇ ਇਹਨਾਂ ਨੇ ਕਮੇਟੀ ਬਣਾਈ ਹੋਈ ਹੈ ਜੀ, ਨਸ਼ਾ ਰੋਕੂ ਕਮੇਟੀ, ਇੱਕ ਸਾਲ ਦੋ ਮਹੀਨਿਆਂ ਤੋਂ ਬੈਠੇ ਨੇ ਉਹ ਹੁਣ ਵੀ।
ਹੂੰ। ਹੂੰ।
ਅਤੇ ਉਹਨਾਂ ਨੇ ਤੱਕ ਜਦੋਂ ਵੀਡੀਓ ਪਹੁੰਚੀ ਤਾਂ ਉਹ ਮੁੰਡੇ ਵਿਚਾਰੇ ਗਏ, ਉਹਨਾਂ ਨੇ ਮੈਨੂੰ ਸਾਂਭਿਆ, ਹੋਸਪਿਟਲ 'ਚ ਲੈ ਕੇ ਗਏ। ਇੱਥੋਂ ਮੈਨੂੰ ਆਪਣਾ ਧੂਰੀ ਰੈਫਰ ਕੀਤਾ, ਧੂਰੀ ਤੋਂ ਸੰਗਰੂਰ, ਸੰਗਰੂਰ ਤੋਂ ਪਟਿਆਲੇ ਦੇ ਅੰਦਰ 'ਚ ਰੈਫਰ ਕੀਤਾ।
ਪੈਰ ਜਮਾਂ ਖਤਮ ਹੋ ਗਿਆ ਸੀ?
ਹਾਂ ਜੀ ਬਿਲਕੁਲ, ਮੈਨੂੰ ਤੀਜੇ ਦਿਨ ਹੋਸ਼ ਪਤਾ ਲੱਗਿਆ ਵੀ ਮੈਂ ਹੋਸਪਿਟਲ ਦੇ ਵਿੱਚ ਹਾਂ।
ਹੂੰ।
ਤਿੰਨ ਦਿਨਾਂ ਤੱਕ ਮੈਨੂੰ ਪਤਾ ਹੀ ਨਹੀਂ ਸੀ ਵੀ ਮੈਂ ਵੀ ਜਿਉਂਦਾ ਕਿ ਮਰ ਗਿਆ।
ਫਿਰ ਇਲਾਜ ਹੋਇਆ?
ਹਾਂ ਜੀ, ਉੱਥੋਂ ਇਲਾਜ ਬਹੁਤ ਕਰਿਆ ਉਹਨਾਂ ਨੇ ਮੇਰਾ ਵਿਚਾਰਿਆਂ ਨੇ।
ਠੀਕ ਹੋ ਕੇ ਫਿਰ ਵਾਪਸ ਆਏ?
ਫਿਰ ਵਾਪਸ ਜੀ।
ਫਿਰ ਕਮੇਟੀ ਕੋਲੇ ਆ ਗਏ ਤੁਸੀਂ?
ਨਹੀਂ, ਫਿਰ ਨਸ਼ੇ 'ਤੇ ਦੁਬਾਰੇ ਜੀ।
ਮਤਲਬ ਇਲਾਜ ਕਰਾ ਕੇ ਤੁਸੀਂ ਫੇਰ ਨਹੀਂ ਰੁਕੇ?
ਹਾਂ ਜੀ, ਉਦੋਂ ਸਟਾਰਟਿੰਗ ਦਾ ਟਾਈਮ ਸੀ ਕਮੇਟੀ ਦਾ, ਉਹਨਾਂ ਨੇ ਬਹੁਤ ਜ਼ਿਆਦਾ ਇੱਥੇ ਸਖਤਾਈ ਕਰੀ, ਜੋ ਨਾਲ ਸਾਡੇ ਦੋ ਤਿੰਨ ਕਿਲੋਮੀਟਰ 'ਤੇ ਨਸ਼ਾ ਮਿਲਦਾ ਸੀ।
ਤੁਹਾਨੂੰ ਭੈੜੇ ਲੱਗਦੇ ਸੀ ਕਮੇਟੀ ਵਾਲੇ?
ਹਾਂ ਜੀ, ਇਹ ਤਾਂ ਗਾਲਾਂ ਹੀ ਕੱਢਦੇ ਸੀ ਇੱਕ ਤਰ੍ਹਾਂ ਦਾ ਵੀ ਯਾਰ ਕਿੱਥੇ ਆ ਕੇ ਬਹਿ ਗਏ ਇਹ,
ਵੀ ਸਾਡਾ ਨਸ਼ਾ ਰੁਕ ਗਿਆ।
ਹਾਂ ਜੀ।
ਹਾਂ।
ਫਿਰ ਜਦੋਂ ਹਰ ਵਕਤ ਉਹਨਾਂ ਨੇ ਮੇਰੇ ਮਾਂ ਪਿਓ, ਜਦੋਂ ਉਹਨਾਂ ਲਵੇ ਮੇਰੇ ਮਾਂ ਮਾਂ ਅਤੇ ਮੇਰੇ ਸਾਡੇ ਗੁਆਂਢੀਆਂ ਦੀਆਂ ਬੁੜੀਆਂ ਇਕੱਠੀਆਂ ਹੋ ਕੇ ਉਹਨਾਂ ਲਵੇ ਕਹਿਣ ਗਈਆਂ ਵੀ ਸਾਡੇ ਮੁੰਡੇ ਨੂੰ ਬਚਾ ਲਓ ਭਾਈ।
ਪਿਓ ਨਹੀਂ ਜਾਂਦਾ ਸੀ?
ਨਹੀਂ, ਉਹ ਨਹੀਂ ਆ, ਉਹ ਬਿਮਾਰ ਰਹਿੰਦੇ ਨੇ ਵਿਚਾਰੇ, ਉਹ ਤਾਂ ਮੰਜੇ 'ਚ ਹੀ ਨੇ, ਉਹਨਾਂ ਦਾ ਬਲੱਡ ਪਵਾਉਣਾ ਪੈਂਦਾ ਤਿੰਨ ਕੁ ਮਹੀਨਿਆਂ ਬਾਅਦ ਜੀ।
ਪਿਓ ਨੂੰ?
ਹਾਂ ਜੀ।
ਕੱਲੀ ਮਾਂ ਹੀ ਆ ਜਿਹੜੀ ਮਤਲਬ ਕੰਮ ਕਰਦੀ ਆ, ਪੈਸਾ ਲਿਆਉਂਦੀ ਆ, ਘਰ ਚਲਾਉਂਦੀ ਆ, ਫਿਰ ਉਹ ਤੁਹਾਡੇ ਪਿੱਛੇ ਮਿੰਨਤਾਂ ਵੀ ਕਰਦੀ ਆ।
ਹਾਂ, ਮੇਰੀ ਮਾਂ ਦੇ ਹੱਥ ਹੀ ਹੈ ਸਾਰਾ ਕੁਛ ਜੀ। ਹਾਂ ਜੀ, ਉਹ ਕਮੇਟੀ ਵਾਲੇ ਕੋਲ ਆਏ ਵੀ ਮੇਰਾ ਇਕੱਲਾ ਪੁੱਤ ਰਹਿ ਗਿਆ, ਵੀ ਇਹਨੂੰ ਬਚਾਓ ਕਿਵੇਂ ਨਾ ਕਿਵੇਂ ਕਰਕੇ, ਵੀ ਚਾਹੇ ਆਪਣਾ ਜੋੜੋ।
ਹੂੰ।
ਫਿਰ ਉਹਨਾਂ ਨੇ ਕਮੇਟੀ ਵਾਲਿਆਂ ਨੇ ਪੂਰਾ ਮੈਨੂੰ ਹੋਰ ਦਾ ਨਹੀਂ ਮੈਨੂੰ ਪਤਾ ਵੀ ਕਹਿਣ ਨਾ ਪਏ, ਕਿਉਂ ਜੇ ਹੋਰ ਨੂੰ ਕਿਸੇ ਨੂੰ ਘੇਰਦੇ ਸੀ ਉਹ ਤਾਂ ਮਾਂ ਪਿਓ ਗਲਤੀ ਬੋਲਦੇ ਸੀ ਇਹਨਾਂ ਨੂੰ ਵੀ ਹਾਂ ਸਾਡੇ ਮੁੰਡੇ ਨੂੰ ਕਿਉਂ ਘੇਰਿਆ। ਮੇਰੇ ਤਾਂ ਖੁਦ ਮਾਂ ਪਿਓ ਇਕੱਠੇ ਹੋ ਕੇ ਗਏ, ਜਦੋਂ ਮਾਂ ਮੇਰੀ ਉੱਥੇ ਗੁਆਂਢੀਆਂ ਬੁੜੀਆਂ ਨੂੰ ਲੈ ਕੇ ਗਈ, ਫਿਰ ਉਹਨਾਂ ਨੇ ਮੇਰੇ 'ਤੇ ਪੂਰਾ ਕੱਸ ਰੱਖਿਆ ਕਮੇਟੀ ਵਾਲਿਆਂ ਨੇ।
ਹੂੰ।
ਜਿੱਥੇ ਵੀ ਜਾਣਾ ਮੈਂ ਨਸ਼ਾ ਲੈਣ, ਚਾਹੇ ਨਾਲ ਦੇ ਦਸ ਕਿਲੋਮੀਟਰ ਜਾਣਾ, ਪੰਦਰਾਂ ਜਾਣਾ, ਮੇਰੇ ਮਗਰ ਹੀ ਆਉਣਾ ਉਹਨਾਂ ਨੇ।
ਹੂੰ।
ਪੂਰੀ ਜ਼ਿਆਦਾ ਸਖਤਾਈ ਰੱਖੀ ਵੀ ਤੈਨੂੰ ਸੁਧਾਰਨਾ ਹੀ ਸੁਧਾਰਨਾ ਜੀ।
ਹੂੰ।
ਉਸ ਤੋਂ ਬਾਅਦ ਅੱਜ ਦੇ ਦਿਨ ਤੱਕ ਦੇਖੋ ਮੈਨੂੰ ਨਾਲ ਜੋੜ ਕੇ ਉਹਨਾਂ ਨੇ ਰੱਖਿਆ ਵਿਚਾਰਿਆਂ ਨੇ।
ਕਿੰਨਾ ਟਾਈਮ ਹੋ ਗਿਆ ਹੁਣ ਤੁਹਾਨੂੰ ਨਸ਼ਾ ਛੱਡੇ ਹੋਏ ਨੂੰ?
ਮੈਨੂੰ ਇੱਕ ਸਾਲ ਹੋਣ ਵਾਲਾ ਜੀ।
ਵਿੱਚ ਦੀ ਤੁਸੀਂ ਕਿਹਾ ਕਿ ਵਿੱਚ ਦੀ ਮੈਂ ਫਿਰ ਭੱਜ ਗਿਆ ਸੀ।
ਹਾਂ ਜੀ, ਦਸ ਮਹੀਨਿਆਂ ਬਾਅਦ ਮੈਂ ਵਿੱਚ ਦੀ ਇਹਨਾਂ ਨਾਲ ਥੋੜ੍ਹਾ ਜਿਹਾ ਬਸ ਐਂ ਹੋ ਜਾਂਦਾ ਵੀ ਮਨ ਜੇ ਤੇ ਫੇਰ ਰੀਲ ਚੜ੍ਹ ਗਈ ਜੀ, ਵੀ ਚੱਲ ਯਾਰ ਦੋਸਤ ਇਹੋ ਜਿਹਾ ਟੱਕਰ ਗਿਆ ਕੋਈ, ਉਹਦੇ ਨਾਲ ਦੁਬਾਰੇ ਮੈਂ ਫੇਰ ਚੱਲ ਪਿਆ ਜੀ।
ਤੁਹਾਨੂੰ ਲੱਗਦਾ ਕਿ ਉਹ ਦੋਸਤੀ ਦੋਸਤੀ ਸੀਗੀ ਜਿਹਨੂੰ ਤੁਸੀਂ ਦੋਸਤੀ ਕਹਿੰਦੇ ਹੋ?
ਦੋਸਤੀ ਕਾਹਦੀ, ਮਤਲਬ ਦੀ ਦੋਸਤੀ ਹੈ ਜੀ, ਬਸ ਊਂ ਨਾਲ ਪੜ੍ਹੇ ਸੀ ਬਚਪਨ ਤੋਂ ਲੈ ਕੇ, ਉਹ ਵੀ ਇਸ ਲਾਈਨ 'ਚ ਹੀ ਨੇ।
ਦੋਸਤ ਤਾਂ ਉਹ ਹੁੰਦਾ ਜਿਹੜਾ ਰਸਤੇ ਚੰਗੇ ਪਾਉਂਦਾ ਹੁੰਦਾ।
ਹਾਂ ਜੀ, ਬਸ ਇਹ ਦਮ- ਦਿਮਾਗੀ ਤੌਰ 'ਤੇ ਨਸ਼ਾ ਹੀ ਇੰਨਾ ਭੈੜਾ ਜੀ, ਇਹ ਤਾਂ ਬਸ ਇੱਕ ਸਕਿੰਟ 'ਚ ਹੀ ਬੰਦਾ ਹਾਂ ਜਾਂ ਨਾ ਕਰ ਸਕਦਾ ਇਹਨੂੰ। ਵੀ ਉਹੀ ਜੇ ਉਹਨੇ ਨਾ ਮੈਂ ਨਾ ਕਰ ਦਿੰਦਾ ਉਹਨੂੰ ਵੀ ਨਾ ਭਾਈ ਮੈਂ ਨਹੀਂ ਜਾਣਾ, ਬਸ ਬਚ ਗਿਆ ਸੀ ਮੈਂ, ਬਸ ਨਾ ਹੋਈ ਨਹੀਂ, ਮੈਂ ਹਾਂ ਕਹਿਤੀ, ਮੈਂ ਕਿਹਾ ਚੱਲ ਚੱਲਦੇ ਹਾਂ।
ਕਿਵੇਂ ਬਚਾਵਾਂਗੇ? ਤੁਹਾਡੇ ਰਾਹੀਂ ਕਿਵੇਂ ਬਚਾਵਾਂਗੇ? ਹੱਥ ਜੋੜ ਕੇ ਕਹਿੰਦੇ ਹੋ ਕਿ ਬਚਾ ਲਓ ਸਾਨੂੰ ਤੇ Punjab ਦੇ ਮੁੰਡਿਆਂ ਨੂੰ?
ਹਾਂ ਜੀ, ਮੇਨ ਗੱਲ ਤਾਂ ਇਹ ਆ ਨਾ, ਜਦੋਂ ਇਹ ਚੀਜ਼ ਮਿਲਣੋਂ ਹੀ ਬੰਦ ਹੋ ਗਈ, ਕੋਈ ਬੰਦਾ ਨਹੀਂ ਮਰਦਾ ਨਸ਼ੇ ਬਿਨਾਂ। ਜੇ ਮੈਂ ਕਹਾਂ ਵੀ ਮੈਨੂੰ ਛੱਡ ਕੇ ਹੁਣ ਜੇ ਸੈਂਟਰ 'ਚ ਸਾਨੂੰ ਕੋਈ ਕੀ ਦਿੰਦੇ ਸੀ, ਦੋ ਤਿੰਨ ਦਿਨ ਦਵਾਈ ਦਿੱਤੀ, ਸਿਰਫ ਨਮਾਉਂਦੇ ਸੀ, ਟੂਟੀ ਥੱਲੇ ਕਰ ਦਿੰਦੇ। ਉੱਥੇ ਪਤਾ ਸੀ ਵੀ ਡਾਂਗ ਫਿਰੂ, ਕਹਿ ਨਹੀਂ ਸਕਦੇ ਸੀ ਵੀ ਤੋੜ ਲੱਗਦੀ ਹੈ, ਤਾਂ ਬਸ ਇੱਥੇ ਹੀ ਕਰਦਾ ਬੰਦਾ। ਤੋੜ ਜ਼ਰੂਰ ਲੱਗਦੀ ਹੈ, ਮੈਂ ਇਹੋ ਜਿਹੀ ਗੱਲ ਨਹੀਂ ਕਹਿੰਦਾ, ਲੱਤਾਂ ਬਾਹਾਂ ਟੁੱਟਦੀਆਂ ਨੇ, ਬਹੁਤ ਜ਼ਿਆਦਾ ਭਿਆਨਕ ਤੋੜ ਆ ਨਾ, ਪਰ ਐਂ ਵੀ ਬੰਦਾ ਮਰਦਾ ਨਹੀਂ ਇਹਦੇ ਨਾਲ, ਕੋਈ ਚੱਕਰ ਨਹੀਂ, ਹਾਂ, ਬਸ ਜਦੋਂ ਇਹਦਾ ਜੜ ਤੋਂ ਖਤਮ ਹੀ ਹੋ ਗਿਆ ਜੀ।
ਛੱਡਿਆ ਜਾ ਸਕਦਾ।
ਗੱਲ ਕਰ, ਹੁਣ ਨਸ਼ਾ ਖਤਮ ਹੀ ਨਹੀਂ ਹੋ ਰਿਹਾ, ਜੇ ਇੱਕ ਜਗ੍ਹਾ ਤੋਂ ਬੰਦ ਕਰ ਦਿਆ ਤਾਂ ਚਾਰ ਥਾਂ ਹੋਰ ਮਿਲਣ ਲੱਗ ਜਾਂਦਾ ਜੀ, ਕਰੀਏ ਕੀ।
ਹੂੰ
ਹਾਂ, ਇੱਥੇ ਦੇਖ ਲਓ, ਮੈਂ ਤਾਂ ਬਸ ਫਾਈਨੈਂਸ਼ੀਅਲ ਤੌਰ 'ਤੇ ਮੇਰੀ ਜਿੰਨੀ ਕੁ ਹੈਗੀ ਸੀ ਹੈਸੀਅਤ, ਮੈਂ ਤਾਂ ਇੱਥੇ ਦੋ ਤਿੰਨ ਕਿਲੋਮੀਟਰ ਤੋਂ ਹੀ ਲੈ ਸਕਦਾ ਸੀਗਾ ਜੀ। ਬਾਹਰ ਦੂਰ ਜਾਣ ਦਾ ਉਨਾ ਖਰਚਾ ਪੈਂਦਾ ਸੀ, ਨਹੀਂ ਆਪਾਂ ਤੋਂ ਜਾਇਆ ਗਿਆ, ਬਸ ਇਸ ਕਾਰਨ ਮੈਥੋਂ ਛੱਡਿਆ ਗਿਆ ਜੀ।
ਤੁਹਾਨੂੰ ਲੱਗਦਾ ਕਿ Punjab ਦੇ ਜਿਹੜੇ ਮੁੰਡੇ ਇਸ ਦਲਦਲ 'ਚ ਫਸੇ ਨੇ, ਉਹਨਾਂ ਨੂੰ ਪਿਆਰ ਨਾਲ ਬਿਠਾ ਕੇ ਸਮਝਾ ਕੇ ਸਮਝਾਇਆ ਜਾ ਸਕਦਾ, ਨਾ ਕਿ ਕੁੱਟਮਾਰ ਕਰਕੇ?
ਹਾਂ ਜੀ, ਉਹੀ ਗੱਲ ਆ ਨਾ, ਬਸ ਸਿਰਫ ਮਤਲਬ ਤੱਕ ਆ।
ਕਿਉਂਕਿ ਕਹਾਣੀ ਜਿਵੇਂ ਤੁਸੀਂ ਕਿਹਾ ਕਿ ਤੁਹਾਨੂੰ ਕਿੰਨਾ ਦੁੱਖ ਝੱਲਣਾ ਪਿਆ, ਐਵੇਂ ਤਾਂ ਆਉਂਦਾ ਨਹੀਂ ਬੰਦਾ ਵੀ ਮਾਨਸਿਕ ਤੌਰ ਤੇ ਟੁੱਟਿਆ, ਦਿਮਾਗੀ ਤੌਰ ਤੇ, ਭਰਾ ਦਾ ਚਲੇ ਜਾਣਾ, ਫਿਰ ਨੌਕਰੀ ਤੋਂ ਕੱਢ ਦੇਣਾ, ਇਹ ਗੱਲਾਂ ਮਾਇਨੇ ਰੱਖਦੀਆਂ ਵੀ ਕੰਮ ਹੀ ਨਹੀਂ ਮਿਲਦਾ ਜਦੋਂ।
ਹਾਂ ਜੀ, ਹਾਂ ਜੀ, ਹਾਂ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਮੈਂ ਕੰਮ ਉਹੀ ਗੱਲ ਹੈ ਨਾ, ਬੇਰੁਜ਼ਗਾਰੀ ਹੋ ਗਈ ਇੱਕ ਤਾਂ ਮੇਨ ਗੱਲ ਤਾਂ ਜੋ ਹੁਣ ਜੋ ਕੰਮ 'ਤੇ ਲੱਗੇ ਨੇ ਨਾ। ਹੁਣ ਮੈਂ ਇਹਨਾਂ ਨਾਲ ਕਮੇਟੀ ਜਿਹੜੇ ਮੈਂਬਰ ਆ ਸਾਡੇ ਪਿੰਡ ਬੈਠੇ ਨੇ ਇੱਕ ਸਾਲ ਦੋ ਮਹੀਨੇ ਤੋਂ ਮੁੰਡੇ ਸਾਰੇ, ਇਹ ਮੈਨੂੰ ਵਿਚਾਰੇ ਕੰਮ 'ਤੇ ਵੀ ਲਾਉਂਦੇ ਆ, ਘਰ ਦੀ ਹਰ ਮਦਦ ਕਰਦੇ ਆ, ਮੈਨੂੰ ਆਪਦੇ ਤੋਂ ਦੂਰ ਨਹੀਂ ਹੋਣ ਦਿੰਦੇ। ਜਦੋਂ ਮੈਂ ਵਿਹਲਾ ਮਨ ਘਰੇ ਰਹਿੰਦਾ ਗਾ ਤਾਂ ਹੀ ਬਸ ਪੁੱਠੇ ਪਾਸੇ ਜਾਂਦਾ ਜੀ, ਮੇਨ ਗੱਲ ਤਾਂ ਆਹ।
ਹੂੰ
ਮੈਨੂੰ ਆਪਦੇ ਨਾਲ ਜੋੜ ਕੇ ਰੱਖਦੇ ਨੇ, ਕੰਮ ਕਾਰ ਜਿਹੋ ਜਿਹਾ ਵੀ ਹੁੰਦਾ ਵਿਚਾਰੇ ਮੈਨੂੰ ਦਬਾਉਂਦੇ ਨੇ, ਹਰ ਇੱਕ ਮੇਰੀ ਹੈਲਪ ਘਰ ਦੀ ਕਰਦੇ ਨੇ ਜੀ।
ਅੱਜ ਖੁਸ਼ੀ ਹੁੰਦੀ ਆ ਜਸਵਿੰਦਰ ਨੇ ਨਸ਼ਾ ਛੱਡਿਆ ਤੇ Punjab ਦੇ ਨੌਜਵਾਨਾਂ ਨੂੰ ਕਹਿੰਦਾ ਛੱਡ ਦਿਓ ਯਾਰ ਨਸ਼ਾ।
ਹਾਂ ਜੀ, ਬਹੁਤ ਜ਼ਿਆਦਾ ਜੀ। ਹਾਂ ਜੀ, ਮੇਨ ਗੱਲ ਤਾਂ ਐਂ ਆ ਵੀ ਜੀ, ਜੇ ਨਸ਼ਾ ਆਪਦਾ ਮਨ ਤਾਂ ਕੋਈ ਬਣਾ ਸਕਦਾ ਜੀ ਸੌ ਚੋਂ ਇੱਕ।
ਹੂੰ
ਜੇ ਮੈਂ ਕਹਾਂ ਵੀ ਮੈਂ ਘਰ ਬੈਠਾ ਬੈਠਾ ਆਪਣਾ ਮਨ ਬਣਾ ਲੂੰ, ਐ ਨਹੀਂ ਬਣਦਾ। ਜਦੋਂ ਇਹ ਖਤਮ ਹੀ ਹੋਊ, ਮੇਨ ਗੱਲ ਤਾਂ ਉਦੋਂ ਛੱਡਿਆ ਜਾਊ ਜੀ। ਇਹ ਚੀਜ਼ ਉਹ ਮਿਲਣੀ ਬੰਦ ਹੋ ਗਈ ਪੂਰੀ ਜ਼ਿਆਦੇ। ਹੁਣ ਪੁਲਿਸ ਵਾਲੇ ਕੀ ਸੀਗੀ ਜੀ, ਉੱਥੇ ਫੜ ਲੈਂਦੇ ਵੀ ਹਾਂ ਕਿਹਤੋਂ ਲੈ ਕੇ ਆਏ ਆ, ਗਾਹਾਂ ਪੈਸੇ ਦੀਆਂ ਸੈਟਿੰਗਾਂ ਹੋ ਜਾਂਦੀਆਂ ਨੇ। ਕਿਸੇ ਨੂੰ ਕਿਸੇ ਥੀਂ ਕੋਈ ਮਤਲਬ ਨਹੀਂ, ਸਿਰਫ ਪੈਸਾ ਮੁੱਖ ਆ ਜੀ।
ਜਿਹੜਾ ਮਰਦਾ ਮਰ ਜੇ,
ਹਾਂ, ਕਿਸੇ ਨੂੰ ਕਿਸੇ ਥੀਂ ਕੋਈ ਮਤਲਬ ਨਹੀਂ।
ਕੋਈ ਨਾਲ ਦਾ ਸਾਥੀ ਇਹੋ ਜਿਹਾ ਜਿਹੜਾ ਤੁਸੀਂ ਜਿਹਨੂੰ ਦੋਸਤ ਕਹਿੰਦੇ ਹੋ, ਮੈਂ ਤਾਂ ਕਹਿੰਦਾ ਨਹੀਂ ਉਹਨਾਂ ਨੂੰ ਦੋਸਤ ਤੁਹਾਡੇ, ਕੋਈ ਹੋਈ ਘਟਨਾ ਓਵਰਡੋਜ਼ ਨਾਲ ਮਰਿਆ ਹੋਵੇ
ਹਾਂ ਜੀ, ਹਾਂਜੀ। ਘਟਨਾ ਸਾਡੇ ਪਿੰਡ ਉਹ ਅੱਠ ਮੁੰਡੇ ਇਕੱਲੇ ਇਕੱਲੇ ਸੀ ਜਿਹੜੇ ਘਰੋਂ ਅੱਠ ਮੁੰਡੇ ਮੇਰੇ ਨਾਲ ਦੇ ਮਰ ਗਏ ਜੀ ਸਾਡੇ ਪਿੰਡ ਦੇ।
ਤੁਹਾਡੇ ਨਾਲ ਜਿਹੜੇ ਰਹਿੰਦੇ ਸੀ ਓਵਰਡੋਜ਼ ਨਾਲ?
ਹਾਂ ਜੀ, ਹਾਂ ਜੀ, ਓਵਰਡੋਜ਼ ਨਾਲ। ਇਸ ਤੋਂ ਬਾਅਦ ਜਦੋਂ ਦੀ ਆਹ ਕਮੇਟੀ ਬਣੀ ਆ, ਸਿਰਫ ਦ- ਇੱਕ ਦੋ ਮੁੰਡੇ ਨੇ ਜਿਹੜੇ ਨਹੀਂ ਸੁਧਰ ਰਹੇ, ਘਰੋਂ ਤਕੜੇ ਨੇ, ਉਹਨਾਂ ਦੇ ਘਰ ਦੇ ਵੀ ਉਹਨਾਂ ਦੀ ਸਪੋਰਟ ਕਰਦੇ ਆ, ਸਵੇਰੇ ਪੈਸੇ ਦਿੰਦੇ ਨੇ, ਸਿਰਫ ਉਹ ਬੰਦੇ ਕਰਦੇ ਨੇ। ਪਹਿਲਾਂ ਤਾਂ ਇੱਥੇ ਬੱਚਾ ਬੱਚਾ ਸਾਡੇ ਪਿੰਡ ਲੱਗਣ ਲੱਗ ਗਿਆ ਸੀਗਾ ਜੀ, ਜਦੋਂ ਦੀ ਕਮੇਟੀ ਬਣੀ ਆ ਪੂਰਾ ਸੁਧਾਰ ਹੋ ਗਿਆ ਜੀ ਸਾਡੇ ਪਿੰਡ 'ਚ। ਸਿਰਫ ਦੋ ਤਿੰਨ ਮੁੰਡੇ ਨੇਗੇ ਜਿਹੜੇ ਹਟ ਨਹੀਂ ਰਹੇ, ਜਿਹੜੇ ਘਰੋਂ ਤਕੜੇ ਨੇਗੇ, ਬਸ ਉਹਨਾਂ ਦੇ ਘਰ ਦੇ ਵੀ ਸਪੋਰਟ ਕਰਦੇ ਆ, ਸਵੇਰੇ ਪੈਸੇ ਦਿੰਦੇ ਨੇ ਉੱਠਣ ਸਾਰ ਉਹਨਾਂ ਨੂੰ, ਬਸ ਉਹੀ ਨਸ਼ਾ ਕਰਦੇ ਨੇ, ਊਂ ਨਵਾਂ ਨਹੀਂ ਕੋਈ ਲੱਗ ਰਿਹਾ ਜੀ।
ਹੂੰ ਘਰ ਦੇ ਕਿਉਂ ਦਿੰਦੇ ਉਹਨਾਂ ਨੂੰ ਪੈਸੇ? ਕਿ ਉਹਨੂੰ ਲੱਗਦਾ ਕਿ ਉਹ ਕੁੱਟਮਾਰ ਕਰਦੇ ਹੋਣੇ ਘਰੇ ਲੜਾਈ?
ਬਸ ਉਹਨਾਂ ਨੂੰ ਐਂ ਆ ਜੀ, ਬਸ ਜੇ ਮੰਗਦਾ ਗਾ ਫਿਰ ਕਹਿ ਦਿੰਦੇ ਨੇ ਅਸੀਂ ਬਾਹਰੋਂ ਖੋਹ ਲਾਂਗੇ, ਐਂ ਕਰ ਲਾਂਗੇ। ਅਗਲਾ ਕਹਿੰਦਾ ਵੀ ਲੁੱਟਾਂ ਖੋਹਾਂ 'ਚ ਆ ਗਿਆ ਜਾਂ ਅੰਦਰ ਆ ਗਿਆ, ਵੀ ਹੋਰ ਕੀ ਕਰੀਏ ਮਰਦੇ ਨੂੰ।
ਕੋਈ ਕਲੇਸ਼ ਕਰਦਾ, ਕੋਈ ਕਹਿੰਦਾ ਧਮਕੀਆਂ ਦਿੰਦਾ, ਮੈਂ ਤਾਂ ਖੋਹ ਲੂੰ ਕਿਸੇ ਤੋਂ, ਲੁੱਟ ਖੋਹ ਕਰ ਲੂੰ ਬਾਹਰੋਂ, ਐਂ ਕਰ ਦੂੰ, ਆਹ ਵੇਚ ਦੂੰ, ਮੋਟਰਸਾਈਕਲ ਵੇਚ ਆਊਂ, ਮੈਂ ਆਹ ਕਰ ਦੂੰ, ਬਸ ਹੋਰ ਆਹ ਚੀਜ਼ ਤੋਂ ਡਰ ਤੋਂ ਦਿੰਦੇ।
ਅੱਜ ਤੁਸੀਂ ਖੁਸ਼ੀ ਮਹਿਸੂਸ ਕਰਦੇ ਹੋ, ਅੱਜ ਜਿਵੇਂ ਤੁਸੀਂ ਆਏ ਸੀ, ਤੁਸੀਂ ਸਾਨੂੰ ਚਾਹ ਵੀ ਬਣਾ ਕੇ ਪਿਆਈ ਹੈ, ਲੱਗਦਾ ਕਿ ਵੀ ਯਾਰ ਮੈਂ ਹੁਣ ਅੱਗੇ ਵਧੂੰਗਾ ਤੇ ਚੰਗਾ ਸੁਨੇਹਾ ਦਊਂਗਾ Punjab ਦੇ ਲੋਕਾਂ ਨੂੰ?
ਹਾਂਜੀ, ਸਹੀ ਗੱਲ ਹੈ ਜੀ, ਬਹੁਤ ਵਧੀਆ ਲੱਗਦਾ ਹੁਣ ਇੰਨੇ।
ਜਿਵੇਂ ਮੈਨੂੰ ਮੁੰਡੇ ਦੱਸ ਰਹੇ ਸੀ ਜਾਂ ਸ਼ਰਮਾ ਬਾਈ ਆਇਆ ਨਾਲ, ਕਹਿੰਦਾ ਸੀ ਬਹੁਤ ਭਾਰੀ ਸਰੀਰ ਸੀ ਤੁਹਾਡਾ।
ਹਾਂ ਜੀ, ਮੇਰਾ ਅੱਸੀ ਕਿੱਲੋ ਵਜ਼ਨ ਸੀਗਾ ਜੀ, ਸਿਰਫ ਆਹ ਚਿੱਟੇ ਦੀ ਬਦੌਲਤ ਖਤਮ ਕਰਤਾ ਸਰੀਰ, ਇੰਨਾ ਵਧੀਆ ਵਧੀਆ ਖੁਰਾਕ ਖਾਂਦਾ ਸੀ, ਵਧੀਆ ਸਰੀਰ ਸੀਗਾ ਜੀ।
ਹੂੰ ਅੱਜ ਤੁਹਾਨੂੰ ਮੂੰਹ ਲੁਕੋ ਕੇ ਗੱਲ ਕਰਨੀ ਪੈ ਰਹੀ ਹੈ, ਤੁਹਾਡੀ ਪਛਾਣ ਲੁਕੋਈ ਗਈ ਹੈ। ਆਉਣ ਵਾਲੇ ਦਿਨਾਂ 'ਚ ਜਸਵਿੰਦਰ ਸਾਹਮਣੇ ਆ ਕੇ ਵੀ ਕਹੇਗਾ ਕਿ ਯਾਰ ਰੁਕ ਜਾਓ, ਮੈਂ ਬਚਿਆ।
ਹਾਂ ਜੀ, ਹਾਂ ਜੀ, ਜ਼ਰੂਰ ਜ਼ਰੂਰ ਕਹੂੰਗਾ ਜੀ। ਜਿੱਦੇ ਮੈਂ ਕਹਿ ਲਿਆ ਵੀ ਹਾਂ ਮੇਰੀ ਜ਼ਿੰਦਗੀ ਅੱਜ ਪੂਰੀ ਸੈੱਟ ਹੋ ਗਈ, ਉਸ ਦਿਨ ਮੈਂ ਕਹਿ ਦੂੰਗਾ ਵੀ ਹਾਂ ਭਾਈ ਮੈਂ ਸੈੱਟ ਹਾਂ, ਕੈਮਰੇ ਸਾਹਮਣੇ ਆ ਕੇ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜਸਵਿੰਦਰ ਬਾਈ, ਤੁਹਾਡੀ ਕਹਾਣੀ ਸੁਣੀ ਆ। ਬਿਲਕੁਲ ਬਹੁਤ ਸਾਰੀਆਂ ਸਮੱਸਿਆਵਾਂ ਨੇ, ਉਹਨਾਂ ਨੌਜਵਾਨਾਂ ਨੂੰ ਸਮਝਣਾ ਪੈਣਾ ਹੈਗਾ, ਤੁਹਾਡੇ ਵਰਗੇ ਨੌਜਵਾਨਾਂ ਨੂੰ, ਤਾਂ ਕਿ ਇਸ ਦਲਦਲ 'ਚ ਅਸੀਂ ਉਹਨਾਂ ਨੂੰ ਕੱਢ ਸਕੀਏ ਇਸ ਦਲਦਲ 'ਚੋਂ। ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਲਈ, ਆਪਣੀ ਕਹਾਣੀ ਸਾਂਝੀ ਕਰਨ ਲਈ।
ਹਾਂਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਇਹ ਸੀ ਉਹ ਨੌਜਵਾਨ ਜਿਸ ਨੇ ਹਜੇ ਪਹਿਚਾਣ ਲੁਕੋਈ ਹੈ, ਪਰ ਇਸ ਦੀ ਕਹਾਣੀ ਤੁਹਾਨੂੰ ਡਰਾਵਨੀ ਲੱਗ ਸਕਦੀ ਹੈ। ਪਰ ਅੱਜ ਇਹ ਸਾਲ ਹੋ ਗਿਆ ਇਸ ਨੇ ਨਸ਼ਾ ਛੱਡਿਆ ਤੇ ਇਸ ਨੇ ਕਿਹਾ ਕਿ ਇਹੀ ਰੁਮਾਲ ਉਤਾਰ ਕੇ ਆਉਣ ਵਾਲੇ ਸਮੇਂ 'ਚ ਮੈਂ ਗੱਲ ਕਰੂੰਗਾ ਕਿ ਬਾਈ ਬਚ ਜਾਓ Punjab ਵਾਲਿਓ, ਬਚਾ ਲਓ ਆਪਣੇ ਨੌਜਵਾਨਾਂ ਨੂੰ। ਆਪ ਪੈਸੇ ਦਿੰਦੇ ਹਾਂ ਅਸੀਂ ਤਾਂ ਪਹਿਲਾਂ ਤਾਂ ਪਰਿਵਾਰ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ। ਇਹ ਗੱਲਾਂ ਘਰ ਚੋਂ ਸ਼ੁਰੂ ਹੁੰਦੀਆਂ ਨੇ, ਦਾਰੂ ਦੀਆਂ ਬੋਤਲਾਂ ਤੋਂ ਸ਼ੁਰੂ ਹੁੰਦੀਆਂ ਨੇ ਤੇ ਚਿੱਟੇ ਤੱਕ ਪਹੁੰਚਦੀਆਂ ਨੇ। ਜੇ Punjab ਨੂੰ ਉਹੀ ਸੋਨੇ ਦੀ ਚਿੜੀ ਬਣਾਉਣਾ ਤਾਂ ਸਾਨੂੰ ਇਹ ਬਚਾਉਣਾ ਪੈਣਾ। ਗਲੀਆਂ ਨਾਲੀਆਂ ਪੱਕੀਆਂ ਕਰਾਉਣ ਨੂੰ ਵਿਕਾਸ ਨਾ ਕਿਹਾ ਕਰੋ, ਉਹ ਵਿਕਾਸ ਨੂੰ ਮੰਨਣ ਵਾਲੇ ਲੋਕ ਨਾ ਰਹੇ ਤਾਂ ਫਿਰ ਕੀ ਹੋਏਗਾ? ਇਹ ਸਮਾਜ ਨੂੰ ਸੋਹਣਾ ਤੇ Punjab ਨੂੰ ਸੋਹਣਾ ਬਣਾਉਣ ਲਈ ਚਿੰਤਤ ਰਹੋ, ਸਿਆਣੀ ਸੰਗਤ ਕਰਦੇ ਰਿਹਾ ਕਰੋ। ਜਿਵੇਂ ਇਹਨਾਂ ਨੇ ਜਿਹੜੀ ਕਮੇਟੀ ਦੀ ਗੱਲ ਕਰੀਏ, ਕਮੇਟੀਆਂ ਪਿੰਡ-ਪਿੰਡ ਹੋਣੀਆਂ ਚਾਹੀਦੀਆਂ ਨੇ। ਕੁੱਟਮਾਰ ਨਾਲ ਕੁਛ ਨਹੀਂ ਹੋਣ ਲੱਗਾ, ਉਹਨਾਂ ਨੌਜਵਾਨਾਂ ਨੂੰ ਬੈਠ ਕੇ ਸਮਝਾਇਆ ਜਾ ਸਕਦਾ, ਕੁੱਟਮਾਰ ਨਾਲ ਉਹ ਨਹੀਂ ਸਮਝਣ ਵਾਲੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਹੈਪੀ ਭਗਤਾ।